ਕਹਿੰਦਾ ਸੀ।
ਹਾਂ।
ਆਪਣੇ ਜਿਹੜੇ ਚਾਚਾ ਹਨਾ ਜਿਹੜਾ, 4 ਕਿੱਲੇ ਆਉਂਦੇ ਆ ਉਹਨੂੰ।
ਹਾਂ। ਹਾਂ।
ਆਪਾਂ ਹਨਾ ਇੱਕ ਕਿੱਲਾ ਜੇ ਵੇਚ ਦਈਏ।
ਚਾਚੇ ਵਾਲਾ?
ਘੱਟੋ ਘੱਟ 30-35 ਲੱਖ ਦਾ ਤਾਂ ਬੜਿਆ ਬੜੂ ਕੇ ਦੇ ਦਿਆ ਕਰਾਂਗੇ ਦੋ ਰੋਟੀਆਂ ਘਿਓ ਨਾਲ ਚੋਪੜ ਕੇ ਉਹਨੂੰ, ਦਾਲ ਚ ਪਾ ਦਿਆ ਕਰਾਂਗੇ ਮੱਖਣੀ, ਉਹ ਤਾਂ ਆਪੇ ਹੀ ਮੰਨੂ। ਉਹਨੂੰ ਮਨਾਉਣੇ ਆਪਾਂ। ਮੇਰੇ ਮੰਨੂ ਕਿਵੇਂ ਨਹੀਂ, ਮਨਾਵਾਂਗੇ ਉਹਨੂੰ।
ਮੰਨ ਜੂਗਾ ਉਹ?
ਮੈਂ ਜਾਣਾ ਉਹਦੇ ਕੋਲ, ਗੱਲ ਕਰਦਾ ਉਹਦੇ ਨਾਲ।
ਮੇਰੀ ਗੱਲ ਸੁਣ, ਆ ਜੋ ਠੇਕਾ ਆਉਂਦਾ ਨਾ, ਭੱਜ ਕੇ ਪਹਿਲਾਂ ਫੜ ਲੈਂਦਾ ਹੈ।
ਹਾਂ।
ਆ ਤੇਰੇ ਪਿਓ ਨੂੰ ਤਾਂ ਮੁੱਠੀ 'ਚ ਕਰਕੇ ਰੱਖਦਾ ਉਹ।
ਹੂੰ। ਤੂੰ ਦੇਖੀ ਤਾਂ ਜਾਈ, ਇਹੋ ਜਿਹਾ ਜਾਲ ਵਸਾਉਂ ਚਾਚੇ ਤੇ। ਤੂੰ ਮਾੜਾ ਜਿਹਾ ਮੇਰਾ ਸਾਥ ਦੇ ਬਸ।
ਵੇ ਇਹ ਤੇਰੇ ਕੋਲ ਕੀ ਹੈ ਕੰਜਰਾ? ਚੱਲ ਚਕਾ ਦੂੰ।
ਤੂੰ ਦੇਖੀ ਤਾਂ ਜਾਈਂ, ਆ ਜਾ, ਐਂ ਕਰ, ਬੱਠਲ ਚੱਕ ਤੂੰ।
ਕੇ ਰਹੀ ਨਾ ਫਿਰ ਅੰਗਰੇਜ਼ ਬੜਿਆ ਫਿਰਦਾ ਲਾਈ ਕੇ ਟੋਪੀ।
ਫੀਲਿੰਗ ਤਾਂ ਲੈਣੀ ਵੀ ਆ।
ਹੋਰ ਹੁਣ।
ਕੈਨੇਡਾ ਕੈਨੇਡਾ। ਚੰਗਾ ਬੇਬੇ, ਆ ਜਾ।
ਸ਼ੁਕਰ ਹੈ ਰੱਬਾ, ਮੇਰੇ ਜਵਾਕ ਦੀ ਆਸਾਂ ਨਾ ਪੂਰੀ ਕਰਦੀ। ਲੈ ਆਏਂ ਕਰ ਪੁੱਤ, ਆ ਤੇਰੇ ਚਾਚੇ ਨੂੰ ਤੱਤਾ ਪਾਣੀ ਦੇ ਦੇ।
ਹਾਂ ਬੇਬੇ। ਚਾਚਾ ਲੈ ਉਰੇ ਫੜਾ ਬਾਲਟੀ ਆ, ਤੂੰ ਕਾਹਨੂੰ ਮੱਥਾ ਮਾਰਦਾ?
ਆ ਨਾ।
ਚਾਚਿਆਂ ਦਾ ਪਿਆਰ ਕਦੇ ਮਿਲਿਆ ਸੁੱਖ ਨਾਲ?
ਗੱਲ ਸੁਣ ਪੁੱਤ ਮੇਰੀ, ਆ ਗੱਲ ਸੁਣ ਪੁੱਤ ਮੇਰੀ, ਆ ਗੱਲ ਸੁਣ ਮੇਰੀ।
ਆ ਜਾ, ਮੈਂ ਪਾਉਣਾ ਪਾਣੀ।
ਆਏਂ ਕਰ, ਨਾਲੇ ਆਹ ਤੇਰੇ ਚਾਚੇ ਨੂੰ ਨਾ ਆ ਕੀ ਹੁੰਦੇ ਬਾਸਨ ਵਾਲੇ ਸਾਬਣ ਜੀ।
ਹਾਂ ਬੇਬੇ। ਕਿਹੜੀ ਡੱਬ?
ਹਾਂ, ਡੱਬ ਲਿਆ ਦੇ।
ਇੱਕ ਉਹ ਦੂਜੀ ਚੱਲੀ ਆ, ਇੱਕ ਨਵੀਂ ਚਾਚਾ, ਉਹ ਲਿਆ ਕੇ ਦੂੰ ਤੇਰੀ।
ਹਾਂ ਹਾਂ, ਪੂਰਾ ਆਊਗਾ।
ਦੇਖੀ ਮੁਸਕ ਮਸਕ ਨਾ ਆਪੇ ਉੱਡ ਜੂ ਤੇਰੀ ਫੇਰ। ਹਾਂ,
ਹਾਂ, ਪੂਰਾ ਮੁਸਕ ਆਊਗਾ ਕਿ ਉੱਡ ਜੂਗਾ?
ਉੱਡ ਜੂਗਾ ਬੇਬੇ।
ਅੱਛਾ, ਉੱਡ ਜੂਗਾ, ਚੱਲ ਠੀਕ ਆ।
ਹਾਂ,
ਮੈਨੂੰ ਤਾਂ ਪਤਾ ਹੁੰਦਾ ਨਹੀਂ ਉਹ। ਤੇ ਨਾਲੇ ਫਿਰ ਐਂ ਕਰ, ਤੂੰ ਨਾ ਮੈਂ ਚਾਹ ਕਰ ਦੇ ਘੁੱਟ।
ਕੋਈ ਗੱਲ ਨੀ। ਹਾਂ। ਹਾਂ ਚਾਚਾ, ਸਾਡਾ ਚਾਚਾ ਵੀ ਫਰੈਂਡ
ਜਾ।
ਦਿਨ ਕਿੱਧਰੋਂ ਚੜਿਆ ਆ?
ਆ, ਕੰਮ ਕਾਰ ਐਂਡਾ ਆ।
ਆਹੋ, ਮੈਂ
ਚਾਚਾ, ਆ ਪਈਆ ਬਾਲਟੀ ਲੈ, ਮੈਂ ਨਵਾ ਦੇਣਾ, ਮੈਂ ਮਾੜਾ ਸਾਬਣ ਦੇ ਢੂਹਣੇ ਤੇ।
ਨਾ ਨਾ, ਬਸ ਮੈਂ ਨਹਾ ਤਾਂ ਲੂੰਗਾ।
ਆ ਜਾ ਆ ਜਾ ਆ ਜਾ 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 ਜਾ, ਨਾ ਨਾ ਨਾ, ਤੂੰ ਬੋਲ ਮਾਰਦੀ ਜਦੋਂ ਨਹਾ ਲਿਆ, ਮੈਂ ਆਪੇ ਹੀ ਲੈ ਕੇ ਜਾਊਂ ਤੈਨੂੰ।
ਕੀ ਹੋ ਗਿਆ?
ਨਾ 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 ਚਾਚਾ,
ਜਲਦੀ ਆ ਜੀ, ਆ ਦੁੱਧ 'ਚ ਪੱਤੀ ਪਾ ਦੂੰ। ਚੱਲ ਚੱਲ, ਸੇਵਾ ਕਰ ਲੈ ਚਾਰ ਦਿਨ।
ਦੇਖੀ ਜਾਲ ਤਾਂ ਵਿਸ ਗਿਆ। ਆ ਜਾ ਟੈਂ ਟੜੈਂ ਟੜਾਣਾ।
ਚੱਲ
ਹੈ ਨਾ, ਅੱਜ ਕੀ ਹੋ ਗਿਆ? ਅੱਜ ਤਾਂ ਪਤੰਦਰਾ ਵਾਲੇ ਵਧੀਆ ਨਹਾਤੇ ਆ। ਇਹਦਾ ਦਿਨ ਇੱਕ ਪਾਸੋਂ ਚੜ ਗਿਆ। ਅੱਗੇ ਤਾਂ ਹੋ ਉੱਥੇ ਬਹਿ ਕੇ ਨਹਾਉਂਦੇ ਸੀ, ਅੱਜ ਤਾਂ ਬਾਹਲੇ ਵਧੀਆ ਬਾਥਰੂਮ ਚ ਨਵਾਤੇ।
ਲੈ, ਇਹ ਤੇਲ ਕਾਹਤੋਂ ਲਾਈ ਜਾਨਾ?
ਹਾਂ,
ਅੰਦਰ ਪਿਆ ਉਹ ਲਾ, ਇਹ ਨਹੀਂ ਲਾਉਣਾ, ਰਹਿਣ ਦੇ।
ਓਏ ਤੇਲ ਹੀ ਐ। ਹਾਂ,
ਨਹੀਂ, ਉਹ ਦੂਜਾ ਲਾ, ਔਲੇ ਦਾ।
ਔਲੇ ਦਾ ਬਾਹਲਾ ਵਧੀਆ ਹੁੰਦਾ ਹੈ।
ਆਹੋ, ਪਾ ਕੱਪੜੇ।
ਅੰਦਰ ਆ ਜਾ ਚਾਚਾ, ਅੰਦਰ ਆ ਜਾ, ਇੱਥੇ ਕਦੋਂ ਬੈਠਾ ਆਪਾਂ ਏਸੀ ਚ ਲੈ ਕੇ
ਹਾਂ,
ਦੁੱਧ 'ਚ ਪੱਤੀ ਪਾਈ ਪਈ ਆ।
ਉਹ ਮੇਰੇ ਕੱਪੜੇ।
ਹਾਂ ਏਸੀ ਚ ਕੱਪੜੇ ਸਾਰੇ ਉੱਥੇ ਨਵੇਂ ਦਊਂ ਤੈਨੂੰ, ਮੇਰੀ ਲੋਰਾ ਟੀ ਸ਼ਰਟਾਂ ਪਾਈ।
ਆਹ, ਮੈਂ ਤਾਂ ਕਹਿੰਦੇ ਰਹਿਣ ਦੇ, ਦੂਜਾ ਪਾ ਲਈ।
ਹਾਂ,
ਆਹੋ,
ਆ ਜਾ ਆ ਜਾ ਆ ਜਾ, ਭੱਜਿਆ ਭੱਜਿਆ ਆ ਜਾ ਬੇਟੇ, ਚੱਲ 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 ਚਾਚਾ।
ਕੀ ਹੋ ਗਿਆ ਉਹ ਤੁਹਾਨੂੰ?
ਇੱਥੇ ਬਹਿ ਜਾ, ਇੱਥੇ ਇੱਥੇ ਬਹਿ।
ਉਹ ਇੱਥੇ ਕਿੱਥੇ? ਉਹ ਤੁਹਾਡੇ ਖਾਣ
ਕੀ ਆ ਗਿਆ? ਕੀ ਹੋ ਗਿਆ?
ਉਹ ਠੰਡੀ ਵਾਲੀ ਤਾਂ।
ਉਹ ਲੱਤਾਂ ਲੁੱਤਾਂ ਨਾ ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ।
ਗੱਲ ਸੁਣ ਮੇਰੀ, ਇੱਥੇ ਹੀ ਪਿਆ ਕਰ ਤੂੰ।
ਹਾਂ,
ਹੋਰ ਇੱਥੇ ਪਿਆ ਕਰ। ਅੱਛਾ, ਬਾਹਰੇ ਕਿੱਥੇ ਤੂੰ ਗਰਮੀ 'ਚ ਪੈਣਾ?
ਇੱਥੇ ਤਾਂ ਮਰ ਜੂ ਮੈਂ।
ਨਹੀਂ ਮਰਦਾ
ਫਿਰ ਨਹੀਂ ਮਰਦਾ, ਰਜਾਈ ਦੇ ਦਾਂਗੇ।
ਨਹੀਂ ਮਰਦਾ ਚਾਚਾ, ਇੱਥੇ ਹੋਣਾ ਕੀ ਹੈ, ਇੱਥੇ ਏਸੀ 'ਚ ਪਿਆ ਕਰ ਤੂੰ।
ਉਹ ਤੁਹਾਨੂੰ ਹੋ ਕੀ ਗਿਆ? ਅੱਛਾ, ਏਸੀ 'ਚ ਪਿਆ ਕਰਾਂ।
ਚਾਚਿਆਂ ਦਾ ਪਿਆਰ ਮਿਲਿਆ ਕਦੇ ਸੁੱਖ ਨਾਲ ਫੇਰ?
ਹੋਰ ਹੁਣ ਮੈਂ ਤਾਂ ਐਵੇਂ ਕੰਮ ਨਹੀਂ ਸੀ ਬਸ ਉਹੀ ਦਿਮਾਗ।
ਸਮਝਦਾ ਨਹੀਂ ਗੱਲ। ਹੋਰ ਬੇਬੇ ਨੂੰ ਮੈਂ ਸਮਝਾਇਆ ਗੱਲ, ਮੈਂ ਕਿਹਾ ਲੜਿਆ ਨਾ ਕਰ।
ਹੋਰ ਬਸ ਮੇਰਾ ਨਾ ਗੱਲ ਸੁਣ ਮੇਰੀ ਛੋਟਿਆ, ਤੂੰ ਮੇਰਾ ਗੁੱਸਾ ਨਾ ਕਰ, ਮੇਰੇ ਤਾਂ ਬਲੱਡ ਜਿਹਾ ਵੱਧ ਜਾਂਦਾ ਹੋਈ।
ਬੇਬੇ ਵੱਧ ਜਾਂਦਾ, ਕੋਈ ਗੱਲ ਨਹੀਂ, ਇੱਥੇ ਰਿਹਾ ਕਰ।
ਹੋਰ ਹੋਰ ਐਵੇਂ ਟੈਨਸ਼ਨ ਲਿਆ ਕਰ ਚੰਗਾ।
ਸਮਝ ਗਏ ਹੁਣ?
ਦੁੱਧ ਇੱਥੇ ਲਿਆਵਾਂ?
ਉਹ ਮੈਨੂੰ ਲੱਗਦੀ ਠੰਡ ਇੱਥੇ,
ਹੋਰ ਚਾਚਾ ਲਿਆ ਮੈਂ
ਹਾਂ ਬਟ ਮੈਂ
ਮੈਂ ਬਾਹਰ ਜਾਣਾ ਹੈ। ਓਏ ਮੈਨੂੰ ਇਹ ਮਾਰ ਦੂ, ਉਹ ਮੇਰੇ ਗੋਡੇ ਜੁੜ ਗਏ ਯਾਰ।
ਇੱਥੇ ਬੈਠਣਾ ਚਾਚਾ ਏਸੀ ਨਹੀਂ ਮਾਰਦਾ।
ਚੱਲ ਚੱਲ ਚੰਗਾ, ਫਿਰ ਉੱਥੇ ਲਿਆਵਾਂ ਦੁੱਧ? ਮੈਂ ਤੂੰ ਬਾਹਰ ਜਾਂਦਾ।
ਦੁੱਧ ਲਿਆ ਦੇ ਚਾਹੇ ਪਾਣੀ ਲਿਆ ਦੇ ਪਤੰਦਰੋਂ।
ਮੈਂ ਕਹਿਣਾ ਮਿਲਿਆ ਚਾਚਾ ਇੱਥੇ ਹੀ।
ਹੁਣ ਗੱਲ ਸੁਣ ਮੇਰੀ, ਦੇ ਗਧਿਆਂ ਨੂੰ ਕੀ ਪਤਾ ਗਲਗੰਦ ਕੀ ਚੀਜ਼ ਹੁੰਦੀ ਹੈ।
ਓਏ ਉਹੀ ਤਾਂ ਗੱਲ ਹੈ ਬੇਬੇ, ਚੰਗੇ ਪਰ ਆਪਾਂ ਏਸੀ ਤਾਂ ਬਿਠਾਈ ਜਾਂਦਾ ਮੈਂ।
ਹੁਣ ਉੱਥੇ ਬਿਠਾ ਤੂੰ ਦੁੱਧ ਉੱਥੇ ਦੇ ਦੇ ਘੁੱਟ। ਲੈ ਦੱਸ, ਚੱਲ ਸ਼ੁਕਰ ਆ, ਆਪ ਹੀ ਵਗ ਗਿਆ। ਕਿੱਥੇ ਉੱਥੇ ਅੰਦਰ ਤਾਂ ਔਖਾ ਹੀ ਸੀ, ਤਾਂ ਫਿਰ ਅਸੀਂ ਕਿੱਥੇ ਪਿਆ ਕਰਦੇ, ਐ ਵੀ ਪੰਗਾ ਲੈ ਲਿਆ ਸੀ। ਚੱਲ ਸ਼ੁਕਰ ਹੈ, ਨਾ ਤਾਂ ਮਾਣ ਰਹਿ ਗਿਆ, ਨਾ ਸੱਪ ਮਰ ਗਿਆ, ਨਾਲੇ ਸੋਟੀ ਰਹਿ ਗਈ।
ਓ ਹੋ ਹੋ, ਪਤੰਦਰਾਂ ਨੇ ਮਾਰ ਹੀ ਦਿੱਤਾ ਸੀ, ਪਤਾ ਨਹੀਂ ਕਿਹੜੇ ਕਮਰੇ 'ਚ ਪਾਤਾ ਸੀ।
ਤੂੰ ਕਹਿੰਦਾ ਅੰਦਰ ਉਤਰਿਆ ਹੋਣਾ।
ਪਤਾ ਨਹੀਂ ਕੀ ਹੋਇਆ ਭੱਜ ਤਾਂ ਮੈਨੂੰ ਤਾਂ ਅੰਦਰ ਵਾੜ ਲਿਆ ਸੀ।
ਹਾਂ, ਅੰਦਰ ਕਿੱਧਰ?
ਉਹ ਜਿਹੜਾ ਤੁਹਾਡਾ ਬਾਹਲਾ ਅੰਦਰ ਜੇ ਕਮਰਾ, ਮੈਨੂੰ ਨਹੀਂ ਪਤਾ, ਉਹ ਤਾਂ ਪਤੰਦਰ ਬਰਫ਼ ਬਣਿਆ ਪਿਆ।
ਉਹ ਏਸੀ ਹਾਲ ਚ। ਅੱਛਾ, ਕੀ ਹੋ ਗਿਆ ਹੈ ਜਾ?
ਹੋਰ ਮਾਤਾ ਸੀ ਪਤੰਦਰਾ, ਹਾਂ, ਮੈਂ ਤਾਂ ਮਰ ਗਿਆ ਸੀ।
ਦੁੱਧ ਫੜਾ ਦਾ, ਇੰਨੇ ਨਾਲ ਬਿੜ ਜੂਗਾ ਜੇ ਦੇ ਦੂਗਾ ਕਿੱਲਾ।
ਆਹ ਨੂੰ ਪਤਾ ਪੁੱਤ।
ਦੁੱਧ ਕਿਹਨੂੰ ਪਾਉਣਾ? ਛੋਟੇ ਬਾਈ ਤੇ ਹਾਏ ਉਹਨੂੰ ਕੀ ਹੋਇਆ?
ਹੋਰ ਹੁਣ ਉਹ ਛੋਟੇ ਨੂੰ ਕੀ ਹੋ ਗਿਆ? ਲੈ, ਤੂੰ ਤਾਂ ਹੁਣ ਕੋਈ ਚਾੜ ਜੀ ਪੋਦੀ, ਤੂੰ ਦੁੱਧ ਚੱਕੀ ਫਿਰਦੀ ਆ।
ਤੈਨੂੰ ਕੀ ਪਤਾ ਹੈ, ਮੇਰੀ ਤਾਂ ਮੱਤ ਮਾਰੀ ਗਈ ਸੀ ਐਵੇਂ ਵੀ ਐਵੇਂ ਉਹਦਾ ਵਿਆਹ ਕਰਦੀ ਵਿਆਹ ਕਰਦੀ।
ਹਾਂ, ਕਿਉਂ, ਕੀ ਹੋ ਗਿਆ? ਹਾਂ,
ਮੁੰਡੇ ਨੇ ਜਾਣਾ ਬਾਹਰ ਨੂੰ, ਉਹ ਤਾਂ ਪੜਾਉਂਦਾ ਨੀ ਚੁੰਡੀ, ਕਿੱਲਾ ਲੈਣਾ ਤੋਂ।
ਅੱਛਾ, ਲੈ ਫੇਰ?
ਮੈਂ ਤਾਂ ਐ ਕਹਿੰਦੀ ਸੀ, ਮੈਂ ਇੱਕ ਕਿੱਲਾ ਲੈ ਲਾਂਗੇ ਜੇ ਦੇ ਦੂਗਾ।
ਹਾਂ,
ਉਹ ਕਿੱਥੇ ਮੰਨਦਾ, ਮੈਂ ਉਹ ਤਾਂ ਚੁੰਡੀ ਨੀ ਪੜਾਉਂਦਾ, ਉਹ ਕਿੱਥੇ ਮੰਨਦਾ।
ਦੇ ਦੂ ਉਹ। ਚੱਲ ਕੋਈ ਨੀ, ਮੈਂ ਤਾਂ ਤੁਹਾਨੂੰ ਉਦੋਂ ਦਾ ਕਹੀ ਜਾਂਦਾ ਸੀ ਵੀ ਨਾ ਇਹਨੂੰ ਕਰਿਆ ਕੇ ਰੱਖੇ, ਉਹ ਨਹੀਂ ਸੀ ਮੰਨਦੀ।
ਲੈ ਵੜਿਆ ਕੇ ਰੱਖਿਆ ਕਰੋ।
ਹੋਰ ਹੁਣ ਲੈ,
ਤੂੰ ਤਾਂ ਹੁਣ ਮੁੰਡਾ ਖਹਿੜੇ ਪਿਆ ਪਿਆ, ਹੁਣ ਜਵਾਕ ਦੀ ਕਤਰ ਸੌ ਸੌ ਕੁਛ ਕਰਨਾ ਪੈਂਦਾ, ਹੁਣ ਤੈਨੂੰ ਕੀ ਪਤਾ।
ਤੂੰ ਮੈਂ ਤੈਨੂੰ ਉਦੋਂ ਦੀ ਕਹੀ ਜਾਂਦਾ ਸੀ, ਤੂੰ ਤਾਂ ਕਹੀ ਵਿਆਹ ਜਨ ਚੱਲ ਪਈ ਸੀ ਤੂੰ ਤਾਂ।
ਚੱਲ ਕੋਈ ਨਾ, ਮੈਨੂੰ ਤਾਂ ਐ ਸੀ ਵੀ ਮੇਰੇ ਤਾਂ ਮੱਤ ਮਾਰੀ ਗਈ ਸੀ ਵਿਆਹ ਨੂੰ ਤਾਂ।
ਹਾਂ, ਤੂੰ ਤਾਂ ਮਤ ਮਾਰਨੀ ਆ।
ਆਹੋ ਮੈਂ ਤਾਂ ਐ ਕਹਿੰਦੀ ਸੀ, ਮੈਂ ਕਿਹਾ ਮੈਂ ਮੁੰਡੇ ਨੂੰ ਕਹਿੰਦੀ ਸੀ, ਮੈਂ ਤੇਰੇ ਬਾਪੂ ਦੇ ਡਰ ਨੀ ਕਿਤੇ ਮੰਜੇ ਤੇ ਨਾ ਪਾਈ ਜੇ।
ਹਾਂ, ਉਹ ਨਹੀਂ, ਕੋਈ ਨਾ, ਕੁਛ ਨਹੀਂ ਹੁੰਦਾ।
ਹੈਂ ਲਾ ਦੇਗਾ ਦੋ ਪੈਸੇ, ਲਾ ਦੇਗਾ ਦੋ ਪੈਸੇ।
ਚੱਲ ਦੇ ਦੇ ਉਹਨੂੰ, ਫਿਰ ਉਹਦੀ ਸੇਵਾ ਕਰ ਲਿਆ ਕਰੂ। ਉਹ ਕੋਈ ਨਾ, ਦੇਖ ਲੂ ਮੈਂ। ਹੋਰ ਹੁਣ
ਆ ਦੇਖ, ਹਾਏ ਦੇਖ, ਹਜੇ ਦੇਖ ਲੂਗਾ, ਮੈਨੂੰ ਪਹਿਲਾਂ ਪਤਾ ਸੀ ਤੇਰਾ।
ਚੱਲ ਕੋਈ ਨਾ। ਹੋਰ ਹੁਣ।
ਆ ਚੱਲ ਕੋਈ ਨਾ, ਤੇਰਾ ਤਾਂ ਮੈਨੂੰ ਪਤਾ ਹੀ ਸੀ, ਤੂੰ ਤਾਂ ਦੇਖੇਂਗੀ। ਦੇਖਿਆ ਕੀ ਅੱਜ ਚਾਰ ਛਿੱਲੜ ਦੇ ਤੇ ਜਵਾਕ ਨੂੰ, ਆਈ ਨਹੀਂ ਪਤਾ ਚਾਰ ਦਿਨ ਮੰਜੇ ਚ ਨਾ ਉੱਠੇ ਤੂੰ, ਬਲੱਡ ਕਢਾ ਕੇ ਬਹਿ ਜਾਏਗਾ। ਆਓ ਹੁਣ ਤਾਂ ਕੋਠੇ ਤੇ ਕੀ ਕਰਦਾ ਸੀ ਪੁੱਤ? ਚੱਲ ਦੁੱਧ ਫੜਾ ਕੇ ਤੇਰੇ ਚਾਚੇ ਨੂੰ।
ਚਾਚੇ ਨੂੰ।
ਆਹੋ ਫੜਾਏ, ਹੋਰ ਕਿਹਨੂੰ? ਚਾਚੇ ਨੂੰ।
ਚਾਚਾ ਕਿਵੇਂ ਆ?
ਠੀਕ ਹੈ।
ਲੈ ਦੁੱਧ ਪੀ।
ਦੁੱਧ
ਓਹੋ, ਮੈਂ ਅੱਜ ਬੇਬੇ ਨੂੰ ਕਿਹਾ ਮੈਂ ਦੁੱਧ ਦੇ ਚਾਚੇ ਨੂੰ, ਪੀ ਮਾੜਾ ਜਿਹਾ ਦੇਖ।
ਦੁੱਧ ਤਾਂ ਮੈਂ ਪੀ ਲੂੰਗਾ।
ਹੈਂ, ਗੱਲ ਕੀ ਹੈ?
ਕੀ ਗੱਲ ਹੈ? ਹਾਂ, ਹੂੰ ਹੂੰ
ਗੱਲ ਕੀ ਹੋਣੀ ਆ? ਮੈਂ ਤੈਨੂੰ ਐਂ ਕਹਣਾ, ਮੇਰੀ ਗੱਲ ਸੁਣੀ, ਤੇਰੇ ਜਿੰਨਾ ਪਿਆਰ ਤਾਂ ਮੈਨੂੰ ਕੋਈ ਕਰਦਾ ਨਹੀਂ ਛੱਡਦਾ, ਘਰ ਦੇ ਲੱਗਦੇ ਆ ਤੇਰੇ ਤੇ।
ਅੱਛਾ।
ਮੈਂ ਸਮਝਾਇਆ ਮੇਰੀ ਬੇਬੇ ਨੂੰ, ਮੈਂ ਉਹਦਾ ਮੱਤ ਮਾਰੀ ਪਈ ਸੀ। ਮੈਂ ਆਹ ਲੈ ਟੋਪੀ ਲੈ ਇਹਦੀ ਤੂੰ, ਮੈਂ ਰਾਜਾ ਬਾਬੂ ਲੱਗਦਾ।
ਮੈਂ ਤਾਂ ਬਣਾਤਾ ਤੂੰ ਇੱਕ
ਤੈਨੂੰ ਮੈਂ ਫੈਰ ਲਵਲੀ ਲਿਆ ਕੇ ਦੂੰ, ਥੋੜੀ ਉਹ ਲਾਇਆ ਕਰ। ਊਂ ਤਾਂ ਹਾਂ, ਊਂ ਤਾਂ ਠੀਕ ਹੈ ਤੇਰਾ ਰੰਗ, ਕੋਈ ਗੱਲ ਨਹੀਂ।
ਮੈਨੂੰ ਤਾਂ ਤੂੰ ਪਾੜਾ ਬਣਾਤਾ।
ਐਂ ਕਰਾਂਗੇ, ਮੇਰੀ ਗੱਲ ਸੁਣ, ਆਪਾਂ ਕੱਪੜੇ ਲੈ ਕੇ ਆਵਾਂਗੇ ਕੱਲ ਨੂੰ।
ਅੱਛਾ।
ਹਾਂ, ਦੁੱਧ ਪੀ ਲਾ ਤੂੰ, ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਂ ਦੱਸ ਦੇਣਾ, ਬੇਬੇ ਨੂੰ ਕਹਿ ਦੂੰਗਾ।
ਉਹ ਕੋਈ ਨਹੀਂ ਦਿੱਤਾ, ਮੈਂ ਪੀ ਲੂੰ।
ਸੰਗੀ ਨਾ ਹੋਣਾ।
ਉਹ ਕੋਈ ਨਹੀਂ।
ਸਿੰਧਾ ਓਏ,
ਸਤਿ ਸ੍ਰੀ ਅਕਾਲ ਤਾਇਆ।
ਓਏ ਕੀ ਹਾਲ ਆ ਸੇਰਾ?
ਠੀਕ ਆ, ਬੈਠ ਬੈਠ ਬੈਠ।
ਠੀਕ ਆ, ਵਧੀਆ ਬੈਠਿਆ ਬਸ।
ਓਏ ਆਹੋ ਪੀਤਿਆ।
ਉਹ ਸਿੰਧੇ ਕੀ ਹਾਲ ਆ ਤੇਰੇ?
ਚੱਲ ਚੰਗਾ ਚਾਚਾ, ਜੇ ਲੋੜ ਹੋਈ ਦੱਸ ਦੀ ਮੈਨੂੰ। ਠੀਕ ਆ ਤਾਇਆ।
ਚੰਗਾ ਚੰਗਾ ਸੇਰਾ, ਪੜ੍ਹ ਦੇਖ ਲਿਆ ਕਰੋ, ਗੇੜਿਆਂ ਦੀ ਨਾ ਰਿਹਾ ਕਰੋ ਕਦੇ, ਪਤੰਦਰੋਂ ਨਸ਼ੇ ਪੱਤੇ ਤਾਂ ਲੱਗ ਜਾਓ।
ਹਾਂ, ਨਸ਼ੇ ਪੱਤਾ ਨਹੀਂ ਪੀਂਦੇ।
ਹਾਂ,
ਹੋਰ ਤੂੰ ਕਿਵੇਂ?
ਤੂੰ ਕਿਵੇਂ ਬੜੀ ਬਾੜਜੀ ਚ ਬੈਠਾ?
ਮੈਂ ਪਤਾ ਨਹੀਂ ਕੀ ਹੋ ਗਿਆ ਘਰਦਿਆਂ ਨੂੰ।
ਅੰਦਰ ਤੇਰੀ ਤਾਂ ਰੂਹ ਵੀ ਖਿੜੀ ਜੀ ਲੱਗਦੀ ਆ ਜੋਏ।
ਆਹ ਮੈਨੂੰ ਬਲੈਤੀ ਟੋਪੀ ਦੇ ਗਿਆ।
ਇਹ ਕਿਹਨੇ ਦੇ ਦਿੱਤੀ ਤੈਨੂੰ?
ਆ ਸਾਡੇ ਵਾਲੇ ਪਾੜੇ ਨੇ, ਆ ਛੋਟੇ ਨੇ ਮੁੰਡੇ ਨੇ ਇਹਦੇ ਨੇ ਤਾਂ ਹੋਰ।
ਕਿਹੜੇ ਨੇ ਓਏ? ਅੱਛਾ, ਅੱਜ ਕਿਵੇਂ ਤੇਰੇ ਬਾਲੀ ਨੇੜੇ ਚ
ਲੈ ਵੀ ਆਪਣਾ ਤਾਂ ਅੱਜ ਪੂਰੇ ਨਜ਼ਾਰੇ ਤੇ ਆ।
ਕਵੇਂ ਅੱਜ ਬਾਲੀ ਨੇੜੇ ਚ ਲੱਗਿਆ ਪਿਆ ਸੀ ਤੇਰੇ?
ਮੈਂ ਉਹ ਸੱਚ ਉਹਨੂੰ ਡਰਾਈਵਰ ਨੂੰ ਕਹਿ ਓਏ, ਆਪਾਂ ਨੀ ਲਿਆਉਣੀ ਮੁੱਲ ਦੀ, ਆਪਾਂ ਨੂੰ ਤਾਂ ਗਰਮ ਰੋਟੀ ਮਿਲਣ ਲੱਗ ਗਈ ਭਰਾਵਾ।
ਕੀ ਕਹਿੰਦਾ? ਕਿਉਂ ਓਏ? ਲੈ
ਮੈਂ ਕਹਿੰਦਾ ਪੂਰੀ ਦਾਲ ਗਰਮ, ਆਹਾ, ਲੱਸੀ ਠੰਡੀ, ਨਜ਼ਾਰਾ ਆ ਗਿਆ।
ਉਹ ਬਈ ਫਿਰ ਤੂੰ ਤਾਂ ਆਪਦਾ ਹੱਲ ਕਰ ਲਿਆ, ਉਹ 20,000 ਕਹਿੰਦਾ ਸੀ ਜਿਹੜਾ, ਫਿਰ ਉਹਦਾ।
ਆਪਾਂ ਕੁਛ ਨਹੀਂ ਲਿਆਉਣਾ ਹੁਣ ਬਾਈ, ਆਪਾਂ ਠੀਕ ਆ ਬਸ।
ਅੱਛਾ ਅੱਛਾ,
ਹਾਂ, ਪੂਰੇ ਵਧੀਆ ਆਪਾਂ ਤਾਂ।
ਦੁੱਧ ਦੱਧ ਜਿਹਾ ਵੀ ਦਿੰਦਾ ਬਾਵਾ ਪਿਆਉਣ ਲੱਗੇ।
ਹੋਰ ਆ, ਇੱਜ਼ਤ ਹੋਣ ਲੱਗ ਗਈ।
ਅੱਛਾ 15 ਆ ਸਮੈਲਾਂ ਜਿਹੀਆਂ ਬਾਵਾ ਆਉਂਦੀਆਂ ਨੇ ਤੇਰੇ ਚੋਂ।
ਹਾਂ, ਲੈ ਤਾਂ ਪੁੱਛਣਾ ਹੈ, ਮੇਰੇ ਦਿਨ ਕਿਹਾ ਰਾਤਾਂ ਸਭ ਫਿਰ ਗਈਆਂ ਯਾਰ।
ਯਾਰ ਇੱਕ ਗੱਲ ਹੈਗੀ ਹੈ ਸੰਧਿਆ, ਤੇਰੇ ਦਿਨ ਫਿਰ ਕੇ ਲੱਗਦਾ ਮਿੱਤਰਾ। ਉਹ ਯਾਰ ਰੱਬ ਦਾ ਮੈਂ ਪਤਾ ਨੀ ਕੀ ਮਾੜਾ ਕਰਤਾ।
ਨਾ ਨਾ, ਤੂੰ ਮੇਰੇ ਕੋਲ ਆਇਆ ਕਰ ਡੇਲੀ।
ਹਾਂ ਆਹ ਮੈਨੂੰ ਲੱਗਦਾ ਨਹੀਂ ਤੂੰ ਮੈਨੂੰ ਲਵੇ ਲਾ ਲਏਗਾ ਹੁਣ।
ਆਪਾਂ ਘਰੇ ਨਾ, ਆਪਾਂ ਘਰੇ ਐਸ਼ ਕਰਨੀ ਆ ਪੂਰੀ ਯਾਰ ਆਪਾਂ।
ਮਾਲ ਮੂਲ ਤਾਂ ਨਹੀਂ ਛੱਡਦਾ ਕਿਤੇ?
ਨਾ ਮਾਲ ਆਪਾਂ ਵਧੀਆ ਲਿਆਇਆ ਕਰਾਂਗੇ ਹੁਣ।
ਦੇਖੀ ਸਿੰਦੇ ਕਿਤੇ ਯਾਰੀ ਨਾ ਤੋੜਦੀ ਤੂੰ।
ਨਾ ਨਾ, ਜਮੀ ਜਮੀ ਨਹੀਂ, ਜਮੀ ਨਹੀਂ।
ਫਿਰ ਹੁਣ ਕਿਵੇਂ ਕਰਨਾ?
ਬਾਜ਼ਾਰ ਜਾਣਾ ਤੂੰ?
ਬਾਜ਼ਾਰ ਮੈਂ ਜਿਹਦਾ ਚੱਲੇਗਾ ਤਾਂ ਬਗ ਚੱਲਾਂਗੇ, ਨਹੀਂ ਫਿਰ ਇਕੱਲੇ ਦਾ ਤੈਨੂੰ ਪਤਾ ਤੇਰੇ ਬਾਈ ਦਾ ਦਿਲ ਨਹੀਂ ਕਰਦਾ ਹੈ।
ਚੱਲ ਕੱਲ ਨੂੰ ਮਿਲਦੇ ਆ ਫਿਰ, ਕੱਲ ਨੂੰ ਮਿਲਦੇ ਆ।
ਠੀਕ ਹੈ ਸਿੰਧਿਆ, ਚੰਗਾ ਕਰਾਲਾ ਮਾਲਸਾ ਮੂਲਸਾ ਪਤੰਦਰਾ, ਕਿਤੇ ਤੈਨੂੰ ਉਹੀ ਨਾ ਗੱਡੀ ਚਾੜਦਾ ਹੁਣ ਕਿਤੇ।
ਚੰਗਾ ਚੰਗਾ ਬਾਈ। ਆ ਆਪਾਂ ਤਾਂ ਸੌਂ ਗਏ, ਆਪਾਂ ਤਾਂ ਸੌਂ ਗਏ, ਸੁਪਨੇ ਲੈਨੇ ਆ।
ਧਿਆਨ ਰੱਖੀ ਮਾੜਾ ਜਿਹਾ ਆਪਦਾ ਕਾਲਜ ਕੋਈ ਚੀਜ਼ ਤੇ ਕਰਦਾ।
ਹਾ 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 ਹਾ, ਆ ਨਿਆਰਾ ਆਈ ਜਾਂਦਾ, ਨਜ਼ਾਰੇ ਜਾਈ ਜਾਂਦੇ ਨੇ। ਇਹ ਮਾਲਕਾ, ਇਹ ਮਾਲਕਾ, ਸਭ ਦੇ ਦਿਨ ਫਿਰ ਜਾਣ।
ਪਤੰਦਰ ਇੱਕ ਤਾਂ ਮੁੰਡਾ ਜਾਂ ਨਾ ਮੋਟਰਸਾਈਕਲ ਵੀ ਇਹਨਾਂ ਦੇ ਬੋਲੇ ਖੜਾਉਂਦਾ ਲਿਆ ਕੇ ਮੰਡੀਰ ਬਹਾਈ ਰੱਖਦਾ। ਜੀਤੇ ਸਿਆਂ ਗੱਲ ਮੈਨੂੰ ਕੁਝ ਠੀਕ ਨਹੀਂ ਲੱਗਦੀ ਮਿੱਤਰਾ। ਉਹ ਸੇਵਾ ਜਿਹਦੀ ਬਾਹਲੀ ਕਰੀ ਜਾਂਦੇ ਆ, ਕਦੇ ਪਤੰਦਰਾਂ ਨੂੰ ਊ ਨਾ ਗੱਡੀ ਚਾੜ ਦੇਣ। ਉਹ ਚੱਲ ਮਣਾ, ਇਹ ਤੋਂ ਤਾਂ ਪਾਸਾ ਵੱਟ ਲਾ, ਕਿਤੇ ਕੱਲ ਨੂੰ ਆਪਣਾ ਨਾ ਆ ਜੇ ਵਿੱਚ।
ਭੈਣ ਨੇ ਸਾਰੇ ਵਿੱਚ ਉਹਦੇ ਬੈਂਗਣ ਜੇ ਤਾਂ ਬਤਾਊਂ ਜੇ ਸਾਰੇ ਖਰਾਬ ਹੋ ਗਏ।
ਮਿੱਤਰਾਂ ਦੀ ਮੋਟਰ ਤੇ ਤੜੂ ਬਣੇ ਨੇ ਗਾਣੇ। ਓ ਬਾਈ, ਦੇਖੀਂ ਉਹਦੇ ਕਿਤੇ ਸਪਲਾ ਸੁਪਲਾ ਜਿਹਾ ਨਾ ਲੜਾ ਲਈਂ।
ਉਹ ਕਿਉਂ ਛੋਟੇ, ਕਿਵੇਂ ਆ?
ਮੀਂਹ ਕਣੀ ਦਾ ਮੌਸਮ ਆ ਤੂੰ।
ਉਹ ਕੋਈ ਨਾ, ਤਾਂ ਆਪਣੀ ਸਬਜ਼ੀ ਭੈਣ ਮੀਂਹ ਨਾਲ ਸਾਰੀ ਖਰਾਬ ਹੋ ਗਈ।
ਉਹ ਹੋਈ ਰਹਿਣ ਦੇ ਸਬਜ਼ੀ ਖਰਾਬ।
ਹੋਰ ਚਲ ਆ ਜਾ, ਗੱਲ ਸੁਣ ਇੱਕ ਮੇਰੀ।
ਹਾਂ।
ਆ ਤੇਰੇ ਨਾਲ ਗੱਲ ਕਰਨੀ ਸੀ ਮੈਂ ਇੱਕ।
ਕਿਵੇਂ? ਹਾਂ ਬਾਈ।
ਉਹ ਗੱਲ ਸੁਣ ਛੋਟੇ।
ਹਾਂ।
ਹੋਰ ਛੋਟੇ ਭਾਈ ਠੀਕ ਆ?
ਠੀਕ ਆ।
ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀਗੀ?
ਉਹਦਾ ਐਂ ਕਹਿੰਦਾ ਸੀ ਮੈਂ ਤੈਨੂੰ।
ਹਾਂ।
ਕਿ ਦੇਖ ਆਪਣੇ ਜਵਾਕ ਜਿਹਾ।
ਹਾਂ।
ਬਾਹਰ ਦੀ ਬਾਹਲਾ ਉਹ ਕਰੀ ਜਾਂਦਾ।
ਅੱਛਾ।
ਹੋਰ ਇਹਨੇ ਬਾਹਰ ਜਾਣਾ ਨਾ। ਆਹ ਦੇਖ ਆਪਣੇ ਗੁਆਂਢੀਆਂ ਦੇ ਸਾਰੇ ਜਵਾਕ ਵਗ ਗਏ ਬਾਹਰ।
ਵਗ ਗਏ।
ਠੀਕ ਆ ਨਾ? ਹੁਣ ਆਪਾਂ ਵੀ ਕਰੀਏ, ਤੇਰਾ ਵੀ ਪੁੱਤ ਆ ਇਹ।
ਹਾਂ, ਮੇਰਾ ਵੀ ਹੈ, ਤੇਰਾ ਵੀ, ਇੱਕੋ ਹੀ
ਫੇਰ ਉਹ ਤਾਂ ਗੱਲ, ਆਪਣਾ ਕਿਹੜਾ ਤਾਂ ਗੱਲ ਕਹਿਣੀ, ਆਪਣਾ ਇੱਕ ਜਵਾਕ ਆ।
ਤੇ ਕੀ ਕਰਨਾ ਪਊ ਫਿਰ ਮੈਨੂੰ?
ਕੁਛ ਨਹੀਂ, ਆਪਾਂ ਦੇਖਦੇ ਆਂ ਫਿਰ ਜ਼ਮੀਨ ਜਮੂਨ ਦਾ ਕਰੀਏ, ਗੁਆਂਢੀਆਂ ਨਾਲ ਕਰੀ ਸੀ ਗੱਲ ਮੈਂ।
ਹਾਂ।
ਫਿਰ ਊਂ ਤਾਂ ਤੈਨੂੰ ਪਤਾ ਆਪਣੇ ਕੋਲ ਇੰਨੇ ਪੈਸੇ ਕਿੰਨੇ।
ਕੋਈ ਚੱਕਰ ਨਹੀਂ।
ਹੋਰ?
ਤੂੰ ਜਿਵੇਂ ਮਰਜ਼ੀ ਕਰ, ਤੂੰ ਮੇਰਾ ਭਰਾ ਹੈਗਾ।
ਹੋਰ ਯਾਰ, ਉਹ ਕਹਿੰਦੇ ਉਹਨਾਂ ਦੇ ਮੁੰਡਾ ਉਹ ਚਾਚੇ ਨੂੰ ਵੀ ਨਾਲ ਲੈ ਗਿਆ ਬਾਹਰ।
ਅੱਛਾ।
ਹੋਰ?
ਚਾਚੇ ਨੂੰ ਵੀ ਲੈ ਗਿਆ?
ਹੋਰ?
ਫਿਰ ਚਾਚਾ ਤਾਂ
ਲੈ, ਹੋਰ ਇੰਗਲੈਂਡ 'ਚ ਨੇ।
ਇੰਗਲੈਂਡ 'ਚ ਆ?
ਹੋਰ, ਉਹ ਨਜ਼ਾਰੇ ਆ ਉਧਰ।
ਉਹਦਾ
ਫਿਰ ਤੂੰ ਲੈ, ਹੋਰ ਉਹ ਤਾਂ ਕਰਦੀ ਬਾਹਲਾ ਤੇਰਾ ਭਤੀਜਾ।
ਮੈਨੂੰ ਉਹਦੀ ਲੈ ਜੂ।
ਹੋਰ?
ਚੱਲ।
ਹੋਰ ਹੁਣ?
ਫੇਰ ਕੋਈ ਚੱਕਰ।
ਕਰ, ਮੈਂ ਦੇਖਦਾ, ਆਪਾਂ ਕਰਦੇ ਆਂ ਗੱਲ ਉਹਨਾਂ ਨਾਲ।
ਹਾਂ, ਹਾਂ।
ਹੋਰ ਭੇਜੀਏ ਇਹਨੂੰ।
ਮੈਂ ਤਿਆਰ ਹਾਂ।
ਆ ਜਾ ਛੋਟੇ ਭਾਈ, ਆ ਜਾ।
ਮੈਂ ਤਿਆਰ ਹਾਂ, ਮੈਂ ਜਾਊਂ।
ਹਾਂ।
ਬਸ ਠੀਕ ਹੈ। ਓ ਪੀਤੇ, ਉਰੇ ਆ, ਉਰੇ ਆ ਯਾਰ।
ਉਹ ਕੀ ਹਾਲ ਆ ਸਿੰਦੇ?
ਉਰੇ ਆ।
ਠੀਕ ਆ।
ਕੀ ਗੱਲ ਹੈ?
ਉਹ ਬਸ ਇੱਧਰ ਕੰਮ ਜਿਹਾ ਜਾ ਕੇ ਚੱਲਿਆ ਸੀ ਥੋੜ੍ਹਾ ਯਾਰ।
ਕਿਉਂ ਦੂਰ ਦੂਰ ਦੀ ਲੰਘਦਾ ਪਹਾੜੀ?
ਲੰਘਦਾ ਨਹੀਂ ਸਿੰਦਿਆ, ਤੇਰਾ ਫਰਕ ਪੈ ਗਿਆ, ਤੇਰੀ ਤੱਕਣੀ 'ਚ ਫਰਕ ਪੈ ਗਿਆ।
ਮੇਰਾ ਤਾਂ ਕਾਹਦਾ ਫਰਕ ਪੈ ਗਿਆ?
ਨਹੀਂ, ਮੈਂ ਦੇਖਿਆ ਤੈਨੂੰ।
ਉਹ ਨਹੀਂ।
ਹਾਂ।
ਮੈਂ ਨਾ ਸਾਡਾ ਜਿਹੜਾ ਸਾਡੇ ਵਾਲੇ ਜਵਾਕ ਦਾ, ਮੇਰੇ ਭਰਾ ਦਾ ਮੁੰਡਾ ਨਹੀਂ?
ਹਾਂ।
ਉਹ ਬਾਹਰ ਦਾ ਕਾਗਜ਼ ਬਣਾਈ ਜਾਂਦਾ।
ਓਏ ਪਤੰਦਰਾ, ਤੈਨੂੰ ਨਾ ਕਿਤੇ ਠੋਕ ਦੇਣ ਕਾਗਜ਼ਾਂ ਦੇ ਚੱਕਰ ਦੇ ਵਿੱਚ, ਬਚ ਕੇ ਰਹੀਂ।
ਮੈਂ ਠੋਕਦੇ ਠੂਕਦੇ ਨਹੀਂ।
ਹਾਂ।
ਮੈਨੂੰ ਕਹਿੰਦੇ ਤੈਨੂੰ ਅਸੀਂ ਬਾਹਰ ਲੈ ਕੇ ਜਾਵਾਂਗੇ ਕੈਨੇਡਾ।
ਓਏ ਉੱਥੇ ਬਾਬਾ ਮੇਮਾਂ ਹੋਣਗੀਆਂ ਓਏ।
ਹਾਂ, ਮੈਂ ਵੀ ਜਾਊਂ।
ਹੈਂ?
ਹਾਂ, ਹਾਂ।
ਸਿੰਦਿਆ, ਫੇਰ ਤੂੰ ਤਾਂ ਮੈਥੋਂ ਹੋ ਗਿਆ ਦੂਰ ਫੇਰ ਤਾਂ ਓਏ।
ਮੈਂ ਤੈਨੂੰ, ਮੇਰੀ ਗੱਲ ਸੁਣ।
ਹਾਂ।
ਜਿਹੜਾ ਜਹਾਜ਼ ਆ ਆਹ, ਮੈਂ ਇਹਨਾਂ ਨੂੰ ਕਹਿ ਦੂੰਗਾ ਵੀ ਮੇਰਾ ਉੱਥੇ ਆੜੀ ਆ, ਤੁਸੀਂ ਉਹਨਾਂ ਨੂੰ, ਉਹਨੂੰ ਵੀ ਲੈ ਆਇਓ।
ਹਾਂ। ਓਏ ਸਿੰਦਿਆ, ਕਿੱਥੇ ਬਈ? ਗੰਗਾ ਗਏ ਫੁੱਲ ਮੁੜਦੇ ਹੁੰਦੇ ਆ?
ਉਹ ਮੈਂ ਤਾਂ ਯਾਰ, ਓਹੋ।
ਉਹ ਨਹੀਂ ਮੁੜਦੇ ਪਤੰਦਰਾ।
ਮੇਰੇ ਤੜਕੇ ਵਾਲੇ ਜਹਾਜ਼ ਮੈਂ ਜਾਊਂਗਾ, ਆਥਣ ਵਾਲੇ ਮੈਂ ਮੁੜ ਆਊਂ।
ਉਹ ਪਤੰਦਰਾ, ਤੈਂ ਕਿਹੜਾ ਬਰਨਾਲੇ ਜਾਣਾ, ਤੂੰ ਜਾਣਾ ਕੈਨੇਡਾ।
ਉਹ ਕੁਛ ਨਹੀਂ, ਮੈਂ ਮੁੜ ਆਊਂਗਾ, ਮੈਂ ਤੈਨੂੰ ਲੈ ਕੇ ਜਾਊਂਗਾ ਉੱਥੇ, ਦਿਖਾ ਕੇ ਲਿਆਊਂ।
ਸਿੰਦਿਆ।
ਉਹ ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਓਏ।
ਓਏ ਸਿੰਦਿਆ, ਜਦੋਂ ਤੇਰਾ ਪੈ ਗਿਆ ਮੇਮਾਂ 'ਚ ਪੈਰ, ਤੂੰ ਮੈਨੂੰ ਤਾਂ ਕੀ, ਤੂੰ ਪਤੰਦਰਾ ਘਰਦਿਆਂ ਨੂੰ ਨਹੀਂ ਯਾਦ ਕਰਨਾ।
ਉਹ ਨਹੀਂ, ਤੂੰ ਮੇਰਾ ਆੜੀ ਆ ਯਾਰ।
ਓਏ ਆੜੀ ਊੜੀ ਕਿੱਥੇ, ਉੱਥੇ ਤਾਂ ਬੰਦਾ ਜਾ ਕੇ ਮਾਂ-ਬਾਪ ਨੂੰ ਭੁੱਲ ਜਾਂਦਾ ਸਿੰਦਿਆ।
ਉਹ ਨਹੀਂ।
ਤੂੰ ਕਿਹੜੀਆਂ ਗੱਲਾਂ ਕਰਦਾ ਯਾਰ?
ਨਹੀਂ, ਨਹੀਂ। ਤੂੰ ਹੋਰ ਦੱਸ, ਪਿੰਡ 'ਚ ਕਿਵੇਂ ਆ?
ਮੈਂ ਤਾਂ ਤੈਨੂੰ ਇੱਕ ਪਤੇ ਦੀ ਗੱਲ ਦੱਸਾਂ। ਗੱਲ ਸੁਣੀ ਸੁਣੀ ਸੀ, ਉਹ ਆਪਣੇ ਗੁਆਂਢੀਆਂ ਦੇ ਨਹੀਂ, ਮੁੰਡੇ ਦੇ ਚਾਚੇ ਨੇ ਜ਼ਮੀਨ ਜਿਹੀ ਲਵਾ ਤੀ ਉਹਦੇ ਨਾਂ। ਪਤੰਦਰ ਨੇ ਮੁੜ ਕੇ ਢੂਹੀ ਨਹੀਂ ਮਾਰੀ।
ਤੂੰ ਗੱਲਾਂ ਕਿਹੜੀਆਂ ਕਰਦਾ, ਬਚ ਕੇ ਰਹੀਂ। ਆ ਤੇਰੀਆਂ ਮਾਲਸਾਂ ਮੂਲਸਾਂ ਐਵੇਂ ਨਹੀਂ ਕਰੀ ਜਾਂਦੇ, ਬਚ ਕੇ ਰਹੀਂ। ਸੋ ਦੁਨੀਆਦਾਰੀ ਦੀ ਗੱਲ ਦੱਸਦਾ, ਜਿਹੜਾ ਕੁਝ ਦੇਖਦੇ ਆ ਤੇ ਸੁਣਦੇ ਆ, ਬਚ ਕੇ ਰਹੀਂ, ਕਿਤੇ ਤੈਨੂੰ ਟਿਕਾਣੇ ਨਾ ਲਾ ਦੇਣ। ਹੁਣ ਭਾਈ ਤੂੰ ਦੇਖ ਲਾ, ਜਹਾਜ਼ ਦੀ ਟਾਕੀ ਨੂੰ ਹੱਥ ਪਾਉਣਾ ਕਿ ਕੀਰਤਪੁਰ ਜਾਣਾ ਤੈਂ। ਮੇਰੇ ਤਾਂ ਗੱਲ ਸਮਝਾਉਣ ਦੀ ਸੀ ਮਿੱਤਰਾ, ਬਾਕੀ ਤੇਰੀ ਮਰਜ਼ੀ ਆ। ਯਾਰ ਤਾਂ ਚੱਲੇ ਫਿਰ ਅੱਜ।
ਇਹ ਪਤੰਦਰ ਕੀ ਕਹਿ ਗਿਆ? ਨਾਲੇ ਭਤੀਜਾ, ਨਾਲੇ ਭਰਾ, ਨਾਲੇ ਕੈਨੇਡਾ।
ਮੈਂ ਕੁੜਤਾ ਜਿਵੇਂ ਕਰਦੇ
ਸੋਚੀ
ਨਾ।
ਗੱਲ ਤੇ ਗੌਰ ਕਰ। ਚੱਲ ਮਨਾ, ਗੱਲ ਤੇ ਗੌਰ ਕਰੀਏ। ਮੈਂ ਜਾਣਦਾ, ਮੈਂ ਸਿਆਸਤ ਖੇਡੀ ਜਾਂਦੇ ਮੇਰੇ ਨਾਲ ਤਾਂ। ਉਹ ਜ਼ਮੀਨ ਲੈਣ ਨੂੰ ਫਿਰਦੇ, ਤਾਂ ਹੀ ਮੈਨੂੰ ਤੇਲ, ਆਏ ਹਾਏ, ਦੁੱਧ ਤਾਈਓ ਪਿਆਉਂਦੀ ਸੀ ਮੈਨੂੰ। ਹਾਂ, ਮੈਂ ਜਾਣਦਾ ਐ।
ਕੀ ਹੋ ਗਿਆ ਵੇ?
ਆਪਦੇ ਭਰਾਵਾਂ ਤੋਂ ਲਿਆ।
ਵੇ ਕੀ ਹੋ ਗਿਆ?
ਤੂੰ ਆਪਦੇ ਭਰਾ ਤੋਂ ਲਿਆ ਜ਼ਮੀਨ।
ਕੌਣ ਲੜ ਪਿਆ?
ਤੂੰ ਜਾ ਮੇਰੇ ਤੇ ਮਾਹੋ ਕਰਦੇ, ਮੇਰੀ ਜ਼ਮੀਨ ਤੇ ਅੱਖ ਰੱਖਦੇ ਹੋ ਤੁਸੀਂ।
ਵੇ ਮੈਨੂੰ ਨਾ ਤੇਰੀ ਪੀਤੀ, ਗੱਲ ਤਾਂ ਸੁਣ ਮੇਰੀ ਗੱਲ।
ਮੇਰੀ ਕਾਹਦੀ ਪੀਤੀ ਆ? ਹਾਂ, ਮੈਂ ਤਾਂ ਦਾਰੂ ਨਹੀਂ ਪੀਂਦਾ।
ਦੇਖ, ਦੇਖ, ਪੀ ਕੇ ਆਇਆ ਤੂੰ?
ਨਾ, ਮੈਂ ਨਹੀਂ ਪੀਤੀ।
ਪੀਤੀ ਨਹੀਂ?
ਨਾ।
ਗੱਲ ਸੁਣ ਮੇਰੀ, ਇੱਧਰ ਤਾਂ ਦੇਖ।
ਮੈਂ ਨਹੀਂ ਦੇਖਣਾ।
ਵੇ ਗੱਲ ਤਾਂ ਸੁਣ, ਗੱਲ ਸੁਣ, ਇੱਧਰ ਤਾਂ ਦੇਖ, ਗੱਲ ਸੁਣ। ਲੈ, ਥੱਲੇ ਨੂੰ ਜਾ ਕੇ ਥੱਲੇ ਕੀ ਆ? ਗੱਲ ਸੁਣ ਮੇਰੀ, ਕੀ ਹੋ ਗਿਆ? ਕੀ ਨੇ ਕੁਛ ਕਹਿਤਾ ਤੈਨੂੰ?
ਕੁਛ ਨਹੀਂ।
ਨਾ ਤੂੰ ਆਈ ਹੈ ਦੱਸ, ਇੰਨਾ ਸਿਆਣਾ ਤੂੰ। ਗੱਲ ਸੁਣ ਮੇਰੀ।
ਲੈ ਲੈ ਫਿਰ।
ਹੈਂ?
ਲੈ ਲੈ, ਜਿਵੇਂ ਲੈ ਲੈ।
ਮੇਰੀ ਗੱਲ ਸੁਣ।
ਹਾਂ।
ਜਾਣਾ ਮੁੰਡੇ ਨੇ।
ਮੈਂ ਸਾਰੇ ਪੈਸੇ ਲਾਊਂ।
ਹੈਂ?
ਸਾਰੇ ਪੈਸੇ ਲਾਊਂ।
ਆ ਦੇਖੀਂ, ਉਹ ਨਾ, ਉਹਨਾਂ ਨੇ ਤਾਂ ਭਰ ਵੀ ਦਿੱਤੇ ਪੈਸੇ।
ਮੈਂ ਕਹਿੰਦਾ ਆਪਾਂ ਚੱਲ, ਮੈਂ ਤੜਕੇ ਈ ਵੇਚ ਦਿੰਦਾ।
ਹੈਂ?
ਮੈਂ ਤੜਕੇ ਈ।
ਸੱਚੀ?
ਹਾਂ, ਉਹ ਤੜਕੇ ਅੰਗੂਠਾ ਲਵਾਉਣ ਨੂੰ ਤਿਆਰ ਆ।
ਠੀਕ ਹੈ, ਚੰਗਾ।
ਹਾਂ।
ਬਾਹਰ ਨਾ ਜਾਈਂ ਤੂੰ ਨਾਲੇ।
ਹਾਂ।
ਆਹੋ। ਤੂੰ ਤਾਂ ਕੀ, ਤੇਰਾ ਤਾਂ ਬਾਪ ਵੀ ਦੇਊਗਾ ਜ਼ਮੀਨ। ਜ਼ਮੀਨ ਨਹੀਂ ਦਿੰਦਾ ਮੈਂ। ਬਾਹਰ ਇਹਨੂੰ ਕਿਹਨੇ ਸਿਖਾਤਾ? ਪੈ ਜਾਣਾ ਇੱਕ ਤਾਂ ਲਾਈ ਲੱਗਾ ਆ, ਤਾਂ ਹੀ ਮੈਂ ਸਾਡੇ ਵਾਲੇ ਨੂੰ ਕਹਿਨੀ ਆ, ਅੰਦਰੋਂ ਬਾਹਰ ਨਹੀਂ ਹੁੰਦਾ, ਕਹਿਨੀ ਆ ਉਹਨੂੰ ਮੈਂ। ਲੈ ਪਤਾ ਨਹੀਂ ਕਿਹੜੇ ਖੂੰਜੇ ਵੜ ਕੇ ਪੈ ਜਾਂਦਾ।
ਉਹ ਕੀ ਹੋ ਗਿਆ? ਤੂੰ ਨਾ ਟਿਕਣ ਦੇਈਂ, ਭੱਜੀ ਆਉਣੀ ਆ, ਦੱਸ ਕੀ ਹੋਇਆ?
ਟਿਕਣ ਦੀ ਗੱਲ ਕਿੱਥੇ ਆ?
ਹਾਂ।
ਟਿਕਿਆ ਕਿੱਥੇ ਜਾਂਦਾ? ਗੱਲ ਸੁਣ ਮੇਰੀ, ਬਾਹਰ ਕਿਸੇ ਨੇ ਸਿਖਾਤਾ ਛੋਟੇ ਨੂੰ।
ਉਹ ਕੀ ਹੋ ਗਿਆ ਹੁਣ?
ਉਹ ਤਾਂ ਚੜ੍ਹਿਆ ਚੜ੍ਹਾਇਆ ਆਇਆ।
ਦੱਸ ਕੀ ਕਹਿੰਦਾ?
ਉਹ ਕਹਿੰਦਾ ਮੈਨੂੰ ਤੁਸੀਂ ਪੇਕਿਆਂ ਤੋਂ ਲਿਆਓ ਜ਼ਮੀਨ, ਮੈਨੂੰ ਤਾਨੇ ਮਿਹਣੇ ਲੱਗ ਮਾਰਨ। ਮਸਾਂ ਵੜਿਆਇਆ ਹੁਣ। ਕਹਿੰਦਾ ਤੜਕੇ ਮੈਥੋਂ ਚਾਹੀਦੀ, ਤੜਕੇ ਕਿੱਲਾ ਨਾਂ ਲਵਾ ਲਾ। ਮਸਾਂ ਵੜਿਆ ਵੜਿਆ ਕੇ ਮਸਾਂ।
ਓਏ ਕੁਛ ਨਹੀਂ ਕਹਿੰਦਾ ਉਹ, ਤੂੰ ਹੀ ਕੁਛ ਪੁੱਠਾ ਸਿੱਧਾ ਬੋਲ ਪਈ ਹੋਏਂਗੀ ਉਹਨੂੰ।
ਵੇ ਮੈਂ ਕਿੱਥੇ ਬੋਲੇ, ਬਾਹਰ ਕਿਸੇ ਨੇ ਸਿਖਾਤਾ। ਵੇ ਮੁੰਡਿਆ, ਕਿੱਧਰ ਨੂੰ ਵਗ ਗਿਆ ਇਹ?
ਉਹ ਇੱਥੇ ਹੀ ਹੈ।
ਉਰੇ ਆ, ਉਰੇ ਆ ਪੁੱਤ।
ਕੀ ਹੋ ਗਿਆ?
ਚਾਈ ਪੀ ਜਾਇਆ ਕਰ, ਐਂ ਕਰ ਜੇ ਤੇਰੇ ਚਾਚੇ ਸੱਦ ਕੇ ਲਿਆ ਭੱਜ ਕੇ।
ਹਾਂ, ਕੀ ਕਸੂਤਾ ਜੱਬ ਪਾ ਲਿਆ ਹੁਣ?
ਓਏ ਕੁਛ ਨਹੀਂ ਹੋਇਆ, ਤੈਨੂੰ ਪਤਾ ਤਾਂ ਹੈਗਾ ਤੇਰੀ ਮਾਂ ਦਾ।
ਕੁਛ ਨਹੀਂ ਪਾਇਆ, ਤੂੰ ਜਾ ਭੱਜ ਕੇ, ਤੂੰ ਤਾਂ ਬਾਹਲੀ ਟੈਨਸ਼ਨ ਲੈ। ਹਾਂ, ਮੇਰੀ ਗੱਲ ਸੁਣ, ਹੁਣ ਤੂੰ ਮੈਂ ਪਿੱਛੇ ਮੁੜ ਕੇ ਬਹਿ ਜਾ।
ਹਾਂ ਓਏ ਆਜੂ ਦੱਸ।
ਐਂ ਕਹਿੰਦੀ ਆ ਮੈਂ ਤੈਨੂੰ, ਹੁਣ ਤੂੰ ਘੋਲ ਨਾ ਕਰੀ, ਅੱਜ ਦੀ ਰਾਤ ਲੰਘੂਗੀ, ਉਹਨੂੰ ਮੈਂ ਬਾਹਰ ਨਹੀਂ ਜਾਣ ਦਿੰਦੀ, ਬਾਹਰੇ ਉਹਨੂੰ ਸਿਖਾਉਂਦੇ ਨੇ ਲੋਕ।
ਹਾਂ ਉਹ ਤੂੰ ਮੇਰੀ ਗੱਲ ਸੁਣ, ਛੋਡੀ ਆ ਕਾਲੀ ਕਾਲੀ ਤਾਂ ਜ਼ਮੀਨ ਦਾ ਰੇਟ ਘੱਟ ਲਓ, ਤੁਸੀਂ ਮੈਨੂੰ ਉਹ ਕਰੋਗੇ।
ਬੇ ਤੂੰ ਰੋਣਾ ਰੇਟ ਨੂੰ ਮੁੱਕਰ ਤੂੰ,
ਹੋਰ ਉਹ ਨਹੀਂ ਮੁੱਕਰਦਾ, ਮੇਰੀ ਗੱਲ ਹੋਈ ਆ ਮੇਰੇ ਭਾਈ ਨਾਲ।
ਬੇ ਤੂੰ ਮੰਨਦਾ ਨਹੀਂ। ਹੁਣ ਤੂੰ ਦੇਖ ਲੈਣਾ ਤਾਂ ਕਿੰਨਾ ਝੱਜੂ ਪਾਉਂਦਾ ਸੀ ਵਿਹੜੇ 'ਚ, ਤੂੰ ਅੰਦਰ ਵੜ ਕੇ ਪੈ ਜਾਣਾ ਏਸੀ ਵਾਲੇ ਕਮਰੇ 'ਚ।
ਉਹ 10 ਮਿੰਟ ਆਰਾਮ ਤੁਸੀਂ ਨਹੀਂ ਕਰਨ ਦਿੰਦੇ।
ਆਹੋ
ਹਾਂ ਦੱਸ
ਆ ਗਏ ਬੇਬੇ।
ਆਉਂਦਾ, ਚੁੱਪ ਕਰ ਜਾ, ਚੁੱਪ ਕਰ ਜਾ, ਆਉਂਦਾ ਗਾ, ਚੁੱਪ ਕਰ ਤੂੰ।
ਹੋਰ ਵੀ ਨਾ।
ਆ ਜਾ ਆ ਜਾ ਆ ਜਾ ਬਾਈ ਜਾ।
ਉਹ ਆ ਛੋਟੇ ਭਾਈ ਬਹਿ ਜਾ,
ਤੂੰ ਬਾਹਰ ਕਿੱਧਰ ਫਿਰਦਾ?
ਕੀ ਹੋ ਗਿਆ? ਤੁਸੀਂ ਕਿਵੇਂ ਇਕੱਠੇ ਹੋਏ?
ਕੁਛ ਨਹੀਂ ਇਕੱਠੇ ਹੋਏ, ਬਾਹਰ ਨਾ ਤੁਰਿਆ ਫਿਰ,
ਹਾਂ,
ਆ ਬਹਿ ਜਾ ਲੋਟੂ ਕੇ।
ਗਰਮੀ ਲੱਗ ਜੂ ਤੈਨੂੰ।
ਲੋਕ ਤਾਂ ਠੀਕ ਬੈਠਾ ਠੀਕ ਹੀ ਆ।
ਕਹਾਂ ਹੁੰਦਾ ਪੈਰ ਤਾਂ ਕਰ ਲਾ ਕੋਈ ਬਸ।
ਹੋਰ
ਗੱਲ ਦੱਸੋ ਕੀ ਹੈ?
ਟੈਨਸ਼ਨ ਨਾ ਲੈ ਚਾਚਾ
ਗੱਲ ਤਾਂ ਮੈਂ ਤਾਂ ਐ ਕਹਿਣੀ ਆ, ਹਾਂ ਤੇਰਾ ਬਾਈ ਕਹਿੰਦਾ ਸੀਗਾ ਵੀ ਫਿਰ ਤੜਕੇ ਜਾ ਜਾਂਦਾ
ਹਾਂ, ਤੜਕੇ?
ਆਹ ਤੜਕੇ ਫਿਰ ਉਹ ਪੈਸੇ ਭਰਨੇ ਸੀ ਆਪਾਂ, ਹਾਂ ਮੁੰਡੇ ਦੇ।
ਅੱਛਾ, ਮੁੰਡੇ ਦੇ।
ਹਾਂ
ਚਾਚਾ ਦੇਖ ਮੇਰੀ ਗੱਲ ਸੁਣ, ਜੇ ਮੈਂ ਸੈੱਟ ਹੋ ਗਿਆ ਮਗਰੀ ਤੇਰਾ ਤੁਹਾਡਾ ਸਾਰਿਆਂ ਦਾ ਬਣ ਜੂ ਮਗਰੀ।
ਨਾ ਸਾਡਾ ਤਾਂ ਪੁੱਤ ਰਹਿਣ ਦੀ ਚਾਹੀਦੀ ਤੇਰੇ ਚਾਚਾ।
ਉਹ ਤੂੰ ਆ ਚਾਚੇ ਨੂੰ ਲੈ ਜੂ।
ਚਾਚੇ ਨੂੰ ਦੱਸਦਾ
ਹਾਂ ਇਹਨੂੰ ਲੈ
ਹੋਰ
ਦੇਖ ਪੱਕਾ ਲੈ ਕੇ ਜਾਊਂਗਾ
ਮੈਨੂੰ ਲੈ ਕੇ ਜਾਏਗਾ?
ਇਹਨੂੰ ਗੋਰੀਆਂ ਦਿਖਾ, ਇਹਨੂੰ ਵਾਧਾ ਚਸਕਾ।
ਇਹ ਪੱਕਾ।
ਹਾਂ,
ਨਾਲੇ ਤਾਂ ਵਿਆਹ ਵੀ ਕਰਾ ਉੱਥੇ ਜਾ,
ਹੋਰ
ਆਏਂ ਕਿਉਂ ਬੋਲਦਾ?
ਟੈਨਸ਼ਨ ਨਾ ਲੈ
ਉਹ ਚਾ ਕੋਈ ਨਾ, ਫੇਰ ਕੀ ਹੁੰਦਾ, ਚਾਚੇ ਭਤੀਜੇ ਦਾ ਸੌ ਹੋਆ।
ਕੋਈ ਗੱਲ
ਬਸ ਠੀਕ ਹੈ। ਫਿਰ ਕੱਲ
ਹਾਂ
ਨਹੀਂ।
ਕਿੱਥੇ ਲਾਉਣਾ ਪਊ ਫਿਰ?
ਤਾਂ ਕੋਈ ਨਾ, ਉਹ ਤਾਂ ਤੇਰੇ ਬਾਈ ਲੈ ਜੂ, ਲਵਾ ਦੂ।
ਉਹ ਤਾਂ ਕੋਈ ਨਾ, ਕਾਪੀ ਸਾਰਾ ਕਰ ਲਾਂਗੇ ਆਪਾਂ।
ਹਾਂ ਨਾਲੇ ਗੱਲ ਸੁਣ ਮੇਰੀ, ਤੂੰ ਬਾਹਰ ਨਾ ਜਾਇਆ ਕਰ, ਬਿਮਾਰੀ ਚੱਲੀ ਹੋਈ ਐ, ਪਸ਼ੂ ਮਰੇ ਪਏ ਨੇ ਹੁਣ
ਲੋਕਾਂ ਦੀਆਂ ਗੱਲਾਂ 'ਚ ਬਾਹਲਾ ਆ ਜਾਣਾ ਕਰ।
ਹਾਂ
ਆ ਹੜ੍ਹ ਕਰਕੇ ਜਿਹੜਾ ਪਾਣੀ ਆਇਆ ਸੀ।
ਸਾਰੇ ਟੱਬਰ ਦੀਆਂ ਲੱਤਾਂ ਬਾਹਾਂ ਕਰਾ ਦਾਂਗਾ, ਬਾਹਰੇ ਨਾ ਜਾਇਆ ਕਰ ਬਾਹਲਾ।
ਹਾਂ ਹਾਂ, ਫਿਰ ਤੂੰ ਮੈਨੂੰ ਕਿੰਨੇ ਕੁ ਦਿਨਾਂ ਲੈ ਜਾਏਗਾ ਉਹ?
ਹਾਂ ਬਸ ਜਦੋਂ ਮੈਂ ਵਗ ਗਿਆ ਮੰਨ ਲਾ ਮਹੀਨਾ ਕੁ।
ਹਾਂ,
ਮਹੀਨਾ ਕਿੱਥੇ ਪੁੱਤ?
ਹਾਂ ਠੀਕ ਹੈ, ਠੀਕ ਹੈ ਬੇਬੇ, ਤੂੰ 10 ਦਿਨ ਕੱਢ ਜੀ ਬਸ। ਤੈਂ ਟਿਕਟ ਟੁਕਟ ਪਾਸਪੋਰਟ ਆਪ ਹੀ ਸਾਰਾ ਕੁਝ ਕਰਨਾ, ਪੈਸੇ ਮੈਂ ਲਾਉਂਗਾ,
ਹਾਂ
ਫਿਰ ਮੇਰੇ ਕੱਪੜੇ?
ਕੱਪੜੇ ਵੀ ਦਵਾਵਾਂਗੇ।
ਉਹ ਕੱਪੜੇ ਦਵਾ ਲਿਆ ਤੈਨੂੰ, ਇਹਨੂੰ ਗੱਲ ਤੂੰ ਕਿਉਂ ਭਰਾਉਣਾ ਹੈ?
ਨਾਲੇ ਆਹ ਨਹੀਂ ਪਾਉਣੇ ਉੱਥੇ,
ਹੋਰ ਆ ਦੇਖੀ ਤੇਰਾ ਭਤੀਜਾ
ਹਾਂ,
ਜੀਨ ਦੇ ਪੈਂਟਾਂ ਪਾਉਣੀਆਂ।
ਤੈਨੂੰ ਪੈਂਟਾਂ ਪਵਾਊ ਤੈਨੂੰ।
ਓਏ ਉਹ ਬਹੁਤ ਉੱਚੇ ਉੱਚੇ ਬਿਲਡਿੰਗ ਉੱਥੇ,
ਹੋਰ
ਉਹ ਉੱਥੇ ਲੈ ਕੇ ਜਾਵਾਂਗੇ ਤੈਨੂੰ। ਇੱਥੇ ਤੂੰ ਤਾਂ ਇੱਕ ਕਮਰੇ 'ਚ ਹੀ
ਮੈਂ ਡਿੱਗਦਾ ਤਾਂ ਨਹੀਂ?
ਉਹ ਲੈ,
ਬੜਾ ਬੈਠਾ ਰਹਿਣਾ, ਉੱਥੇ ਤੈਨੂੰ ਬਾਹਰ ਦਿਖਾਵਾਂਗੇ ਸਾਰਾ ਕੁਝ।
ਆਹੋ ਚੱਲ ਪੁੱਤ ਮੇਰੀ ਗੱਲ ਸੁਣ, ਤੜਕੇ ਤਿਆਰ ਹੋ ਜਾਓ ਤੇ ਆ ਤੇਰੇ ਪਿਓ ਨੂੰ ਲੈ ਜੀ ਨਾਲ, ਤੂੰ ਜਾਈ ਨਾ, ਇਹਨੂੰ ਬਾਹਰ ਨਾ ਨਿਕਲ ਦੇ।
ਕਿਹੜਾ ਵਗ ਜਾ। ਮੈਂ ਜਾਊਂਗਾ ਕੋਈ।
ਤੇ ਆਹ ਚੰਗਾ
ਉਹ ਕੋਈ ਨਾ, ਵਗ ਜਾਂਗੇ ਤੜਕੇ, ਕਹਿ ਤਾਂ ਦਿੱਤਾ।
ਹਾਂ, ਪਰ ਕਿਆ ਕਰਨਾ
ਹਾਏ ਛੋਟੇ ਇੱਥੇ ਹੀ ਬਹਿ ਜਾ ਤੂੰ।
ਕੀ ਹੋ ਗਿਆ?
ਮੈਂ ਹੁਣ ਜਾਣਾ ਉਹਦੇ ਆੜੀ ਕੋਲ।
ਤੂੰ ਆੜੀ ਕੋਲੇ ਕੀ ਕਰਨਾ, ਉਹੀ ਗੱਲ ਫਿਰ ਬਿਮਾਰੀ ਲੱਗ ਜੂ ਕੋਈ।
ਉਹਦੇ ਕੋਲ ਨਾ ਜਾਇਆ ਕਰ ਚਾਚਾ।
ਉਹ ਬਾਹਰੇ ਗਰਮੀ ਆ, ਤੂੰ ਇੱਥੇ ਬੈਠ, ਤੈਂ ਇਸ ਬਾਹਰੇ ਕੀ ਕਰਨਾ ਜਾ ਕੇ?
ਬਾਪੂ ਕੱਲ ਮੈਂ ਦੇਖਿਆ ਸਾਰਾ ਦਿਨ ਉਹਦੇ ਕੋਲ ਬੈਠਾ ਰਹਿੰਦਾ ਸਾਡੇ ਮਲਾਂਗੇ।
ਉਹ ਹੋਰ ਕੋਈ ਤੁਰਿਆ ਫਿਰਦਾ ਬਾਹਰ, ਤੈਨੂੰ ਮਿਲਦਾ ਨਹੀਂ ਘਰੇ ਕੁਛ?
ਘਰੇ ਤਾਂ ਮਿਲਦਾ
ਫੇਰ ਤੂੰ ਦੱਸ ਬਾਹਰ, ਉਹ ਤਾਂ ਭੈਣ ਦਾ ਨੰਗਾ ਨੂੰ ਘਰੇ ਤਾਂ ਕੋਈ ਪੁੱਛਦਾ ਨਹੀਂ। ਉਹ ਪੈਂਦਾ ਤਾਂ ਮੋਟਰ ਕਿਤੇ ਕਿਸੇ ਦੀ ਮੋਟਰ ਤੇ,
ਉਹੀ ਤਾਂ ਗੱਲ ਆ।
ਮੇਰੀ ਗੱਲ ਸੁਣ, ਨਾਲੇ ਨਾਲੇ ਆਹ ਨਾ ਪਸ਼ੂ ਢਾਂਡਾ ਮਰਿਆ ਕਰਕੇ ਇੰਨੀ ਬਿਮਾਰੀ ਫੈਲੀ ਪਈ ਆ, ਜੇ ਤੈਨੂੰ ਲੱਗ ਗਈ ਘਰ ਚ ਲੱਗ ਜੂ ਕੰਜਰਾਂ
ਕਿਤੇ ਕਿਸੇ ਦੀ ਮੋਟਰ ਤੇ ਤੁਰਿਆ ਫਿਰਦਾ ਉਹ। ਹੋਰ ਹੁਣ? ਹੋਰ
ਮੈਂ ਨਹੀਂ
ਗੱਲਾਂ।
ਆਮਲੀ
ਜਾਂਦਾ, ਮੈਂ ਜਾਂਦਾ
ਆਹੋ
ਬੰਦਾ ਉਹ, ਗੱਲ ਸੁਣ ਮੇਰੀ, ਆਮਲੀ
ਮੈਂ ਜਾਂਦਾ
ਆਹੋ, ਬਾਹਰ ਨਹੀਂ ਜਾਣਾ।
ਬੰਦਾ ਉਹ ਕੁਛ ਨਹੀਂ ਛੱਡਦਾ ਉਹ। ਉਹ ਪਹਿਲਾਂ ਕਹੇ ਤਾਂ ਲਾਂਭੇ ਆ ਗਏ ਉਹਦੇ, ਤੂੰ ਉਹਦੇ ਨਾਲ ਕਿਉਂ ਲੜਦਾ?
ਨਹੀਂ ਜਾਂਦਾ, ਬਣੀ ਬਣੀ ਜਾਂਦਾ, ਨਹੀਂ ਜਾਂਦਾ।
ਹੋਰ ਐਵੇਂ ਨਾ ਲੜਿਆ ਕਰ ਉਹਦੇ ਨਾਲ।
ਐਨੀ ਐਨੀ ਤੇਰੀ ਪਰਤ ਬਣੀ ਹੋਈ ਆ, ਐਵੇਂ ਲੋਕ ਤੈਨੂੰ ਮਾੜਾ ਕਹਿਣਗੇ ਫਿਰ, ਠੀਕ ਹੈ?
ਹੋਰ ਹੁਣ
ਆਹੋ,
ਕੱਲ ਨੂੰ ਆਪਾਂ
ਹੋਰ
ਆਏ ਬਣ ਠਣ ਕੇ ਰਿਹਾ ਕਰ,
ਕਲੱਬ ਚੱਲਾਂਗੇ।
ਹਾਂ, ਕੱਲ ਨੂੰ ਚੱਲਾਂਗੇ।
ਸੋਹਣਾ ਲੱਗਦਾਗਾ।
ਹੋਰ
ਫਿਰ ਆਪਾਂ ਹੁਣ ਕੈਨੇਡਾ ਵਾਲੇ ਵੱਜਾਂਗੇ।
ਲੈ ਹੋਰ ਹੁਣ
ਹਾਂ
ਝੰਡਾ ਕੋਟੀ ਤੇ ਲਾਲ ਹੈ ਨਾ ਝੰਡਾ।
ਚੱਲ ਪੁੱਤ। ਹਾਂ, ਹੁਣ ਦੱਸ ਕੀ?
ਹੋਰ ਜਾ ਕਰ ਲੋ ਕੰਮ ਕੋਈ।
ਆਹੋ, ਆਹ ਅੱਜ ਬੱਦਲ ਦੇ ਪਕੌੜੇ ਨਾ ਬਣਾ ਲਈਏ?
ਹੋਰ ਹੁਣ
ਹਾਂ ਹਾਂ ਹਾਂ, ਪਕੌੜੇ
ਹਾਂ
ਇਹਨੂੰ ਬਣਾ, ਹੋਰ
ਖਾਊਂਗਾ
ਹਾਂ,
ਇਹਨੂੰ ਖਵਾ ਪਕੌੜੇ ਅੱਜ।
ਮੈਂ ਇੱਥੋਂ 2 ਕਿੱਲਿਆਂ ਦੇ ਲਵਾ ਲਓ ਚਾਹੇ ਹੁਣ।
ਉਹ ਕੋਈ ਨਾ ਭਾਈ, ਇਹ ਮੇਰੇ ਵਾਲੇ ਵੀ ਤੇਰੀ ਨੇ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ,
ਹਾਂ, 2 ਕਿੱਲਿਆਂ ਦੇ ਲਾ ਦੂੰਗਾ।
ਹੋਰ ਉਹ ਆਪਣਾ ਵੰਡਿਆ ਕੁਛ।
ਕੋਈ ਨਾ, ਕੋਈ ਨਾ, ਚੱਲ ਠੀਕ ਹੈ, ਮੈਂ ਬਣਾਉਣੀ ਆ।
ਹੋਰ
ਤੂੰ ਐ ਕਰ, ਹੁਣ ਬੈਠਾ ਕੀ ਕਰਦਾ?
ਨਜ਼ਾਰੇ ਵਾਲਾ ਹੋਏ
ਜਾ ਤੇਲ ਦੀ ਬੋਤਲ ਫੜ ਕੇ ਲਿਆ।
ਜਾ ਲਿਆਉਣਾ ਕੋਈ ਨਾ।
ਆਹੋ, ਵੱਡੀ ਬੋਤਲ ਫੜ ਲਈ
ਹੋਰ
ਅੰਦਰ ਆ, ਤੁਸੀਂ ਤਾਂ ਜਮੀ ਸ਼ਿਮਲਾ ਬਣੇ।
ਹੋਰ ਚੱਲ ਚੱਲ ਉੱਠ, ਮੈਂ ਲਿਆਵਾਂ ਤੇਲ।
ਆ, ਤੂੰ ਪਾ ਜਾ ਇੱਥੇ।
ਉਹ ਪਏ ਇੱਥੇ ਛੋਟੇ ਭਾਈ, ਹੋਰ ਲਿਆਉਣਾ ਮੈਂ।
ਆਹੋ, ਤੂੰ ਜਾ ਭੱਜ ਕੇ ਲੈ ਕੇ ਆ। ਉਹ ਦੇਖੀ,
ਜਾ ਕੋਈ ਨਾ, 40 ਧਰ ਦਿੰਨੇ ਹੋ।
ਚੱਲ ਕੋਈ ਨੀ, ਮੈਂ ਚੱਕ ਦਿੰਨੀ ਆ, ਮੈਂ ਲਾ ਦਿੰਨੀ ਆ ਪੋਚਾ।
ਹੋਰ ਚੱਲ।
ਮੈਂ ਆਈ ਨਹੀਂ ਬੰਨਣ ਦੇ, ਆਈ ਨਹੀਂ ਬੰਨਣ, ਆਈ ਨਹੀਂ ਬੰਨਣ। ਆ ਲੈ ਤਾਂ ਤੋਂ। ਹਾਂ, ਆਏ ਬਾਈ ਜਾ, ਫਿਰ ਤੂੰ ਰਜਾਈ ਭਾਲੇਗਾ। ਗੱਲ ਸੁਣ ਮੇਰੀ, ਕਰਕੇ ਵਗ ਜੀ ਤੇਰੇ ਬਾਈ ਨਾਲ।
ਚੰਗਾ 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 ਚੰਗਾ।
ਆਹੋ, ਇੱਥੋਂ ਨੂੰ ਹੁਣ ਬਾਹਰ ਜਾਈ, ਹਿੱਲੀ ਨਾ ਹੁਣ। ਅਸੀਂ ਤਾਂ ਅੱਜ ਗਰਮੀ 'ਚ ਹੀ ਪੈ ਜਾਂਗੇ, ਤੈਨੂੰ ਤਾਂ ਅੰਦਰ ਤਾੜ ਕੇ ਰੱਖਣਾ ਸੀ। ਜੇ ਅੱਜ ਨਿਕਲ ਗਿਆ ਨਾ ਹੱਥ 'ਚ, ਮੁੜ ਕੇ ਤੇ ਹੱਥ ਨਹੀਂ ਆਉਣਾ, ਮੈਨੂੰ ਇੰਨਾ ਪਤਾ। ਚੱਲ ਮਨਾ ਲੈ, ਤੂੰ ਸ਼ੀਸ਼ੇ 'ਚ ਹੀ ਖੜਾ ਰਹੇਗਾ, ਤੁਰ ਜਾ ਹੁਣ।
ਉਹ ਮੈਂ ਤਾਂ ਤੇਰੀ ਕਾਹਲੀ ਨੇ ਕੱਪੜੇ ਵੀ ਨਹੀਂ ਬਦਲੇ ਆ, ਕੱਲਾ ਪਰਨਾ ਬੰਨਣਾ ਬਸ।
ਕੱਪੜਿਆਂ ਨੂੰ ਦੱਸ ਕੀ ਹੋਇਆ?
ਉਹ ਬਾਗ ਜਾਂਦੇ ਆ ਦੱਸ।
ਬੇ ਪ੍ਰਦੀਪ, ਬੇ ਮੁੰਡਿਆ, ਆ ਤੇ ਚਾਚੇ ਲਿਆ ਵੇ।
ਹੋਰ
ਤੁਰ ਜਾ ਫੇਰ,
ਉਹ ਜਾਨਾ ਹੁਣ, ਪਰਨਾ ਤਾਂ ਬੰਨ ਲਾ। ਆ ਤਾਂ ਜਾਂਦੇ, ਅੰਦਰ ਤਾਂ ਬੈਠੇ ਨੇ ਉਹ।
ਆ ਜਾਣਗੇ।
ਹੋਰ ਹੁਣ ਬਸ ਜਾਨਾ ਜਾਨਾ।
ਠੀਕ ਆ, ਤੂੰ ਹੀ ਲਪੇਟ ਕੇ ਤੁਰ ਜਾ। ਆਹੋ, ਬਣ ਚੁੱਕਾ ਮੈਂ ਸਦਿਆ ਸਦਿਆ ਕਿਸੇ ਨੂੰ, ਨਾਲੇ ਕਿਸੇ ਨੂੰ ਮੱਥੇ ਲਾਇਓ।
ਉਹ ਬਣ ਜੂ ਕੋਈ ਨਾ। ਉਹ ਨਹੀਂ,
ਆ ਗਏ, ਚੱਲੀਏ।
ਆ ਜਾਓ, ਵਗ ਜਾਓ।
ਮੈਂ ਮੋਟਰ ਨੂੰ ਫੋਨ
ਭਾਬੀ ਨਹੀਂ ਜਾਂਦੀ ਓਏ।
ਹੈ, ਗੱਲ ਸੁਣ ਮੇਰੀ, ਉਰੇ ਆ
ਉਹ ਬੁੜੀਆਂ ਦਾ ਕੀ ਕੰਮ ਆ ਉੱਥੇ? ਹੋਰ ਹੁਣ
ਹੋਰ ਹੀ ਮਰੀ ਜਾਂਦਾ
ਬਜਾ
ਹੋਰ ਚਲਾ ਜਾ। ਚਲੋ ਪੁੱਤ, ਹੱਕ ਕਰਾ ਮੋਟਰਸਾਈਕਲ ਚੱਲੀਏ।
ਹੈ, ਤੇਰਾ ਇਹਨਾਂ ਨੂੰ ਜਾ ਚੰਗਾ। ਆਹੋ, ਇਹ ਵਗ ਜਾ।
ਚੱਲ ਚੱਲ ਛੋਟੇ ਭਾਈ ਬੈਠ। ਉਹ ਬੁੜੀਆਂ ਨੇ ਕੀ ਕਰਨਾ ਉੱਥੇ? ਚੱਲ ਬੈਠ। ਹੋਰ ਚਲੋ ਹੱਕੋ ਕਰਾਂ, ਚਲੋ ਲਓ ਵਾਹਿਗੁਰੂ ਦਾ ਨਾਮ, ਵਾਹਿਗੁਰੂ ਸਤਨਾਮ। ਚੱਲ।
ਆ ਪੀਤੇ ਲੈ ਦੇ ਪੀਤੇ ਨੂੰ।
ਉਹ ਪੀਤੇ ਤੋਂ ਕੀ ਕਰਾਉਣਾ ਯਾਰ ਉੱਥੇ? ਦੱਸ ਪੀਤੇ ਦਾ ਕੀ ਕੰਮ ਆ ਉੱਥੇ? ਹੋਰ ਕੋਈ ਨਾ ਕੋਈ ਨਾ, ਬਸ ਚੱਲ ਤੂੰ।
ਓਏ ਆਹ ਠੋਕਦਾ ਓਏ, ਬਾਹਲੀ ਭੈੜੀ ਜਨਾਨੀ ਆ ਬਾਈ ਓਏ। ਚੰਦਰੇ ਨੂੰ ਬੜਾ ਸਮਝਾਇਆ ਸੀ ਵੀ ਬਚ ਕੇ ਰਹੀਂ, ਪਰ ਜਨਾਨੀ ਤੋਂ ਕਿਹੜਾ ਬਚਿਆ ਅੱਜ ਕੱਲ। ਹੁਣ ਤਾਂ ਰੱਬ ਹੀ ਬਚਾਵੇ। ਚਲੋ ਰੱਬ ਸੁੱਖ ਰੱਖੇ, ਦੇਖੋ ਅੱਗੇ ਕੀ ਬਣਦਾ ਇਹਦੇ ਨਾਲ।
ਹਾਂ, ਰੋਕ ਰੋਕ ਇੱਥੇ। ਆ ਜਾ ਛੋਟੇ ਭਾਈ।
ਹਾਂ, ਆਹ ਦੁਕਾਨ ਹੈ।
ਹੋਰ ਸੇਠ ਜੀ?
ਠੀਕ ਠਾਕ ਜੀ।
ਹੋਰ ਠੀਕ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ? ਹੋਰ ਆ ਬੈਠੋ ਬਈ।
ਹੋਰ ਜੀ? ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਹਾਂਜੀ ਦੱਸੋ। ਲੈ ਛੋਟੇ ਭਰਾ, ਪਾਣੀ ਲੈ ਕੇ ਆਈ।
ਹੋਰ ਠੀਕ ਆ ਘਰੇ ਸਭ ਪਰਿਵਾਰ ਠੀਕ ਆ?
ਹਾਂ, ਸਭ ਵਧੀਆ, ਸਭ ਠੀਕ ਠਾਕ। ਤੂੰ ਦੱਸ ਭਰਾ।
ਵਾਹ ਠੀਕ ਆ, ਵਧੀਆ ਵਧੀਆ। ਤਾਂ ਉਹੀ ਕੰਮ ਆਈ ਸੀ।
ਆਜੋ ਆਜੋ ਵੀਰੇ।
ਲਿਆ ਭਾਈ ਪਾਣੀ ਪੀ।
ਹਾਂ ਚਾ
ਇਸ ਕੰਮ ਤੁਹਾਨੂੰ ਪਤਾ ਹੀ ਹੈ ਜਿਹੜੀ ਤੁਹਾਡੇ ਨਾਲ ਗੱਲ ਹੋਈ ਸੀ।
ਲਓ ਕਰੋ ਫਿਰ, ਲਾਓ ਗੁੱਠਾ ਜੀ।
ਹਾਂ ਆ ਛੋਟੇ ਭਾਈ ਚੱਲ ਆ ਫਿਰ।
ਆਜੋ ਵੀਰੇ,
ਸਮਾਰ ਕੇ ਲਾਈ ਚਾਚਾ।
ਚੱਲ ਬਾਹਰ।
ਆ ਲਾ ਦੇ ਵੀਰੇ ਇੱਥੇ।
ਬਾਬੇ ਦੇ
ਬਸ ਠੀਕ ਆ।
ਤੇਰਾ ਫੋਟੋ ਵੀ ਖਿੱਚ ਲੈਣਾ ਬਾਪੂ ਵੀ ਆਪਾਂ।
ਬਸ ਚੱਲ ਹੋਰ ਦੱਸੋ।
ਹੋਰ ਦੱਸੋ ਸੇਵਾ ਜੀ ਕੋਈ?
ਬਸ ਆਪਣਾ ਉਹ ਸੀਗਾ ਭਰਨੇ ਸੀ ਕਦੇ ਪੈਸੇ ਆਪਾਂ ਮੁੰਡੇ ਦੇ।
ਕੋਈ ਚੱਕਰ ਨਹੀਂ ਹੈ ਜੀ, ਲਓ ਪੈਸੇ, ਤੁਹਾਡੇ ਪੈਸੇ ਜੀ।
ਹੋਰ ਹਾਂ ਲੈ ਭਾਈ ਛੋਟੇ ਵੀਰ ਆ ਲੈ।
ਹੱਥ ਮਾਰ
ਬਫਾ ਫੜਾ ਦੇ ਬਸ ਇਹਨੂੰ।
ਉਹ ਕੋਈ ਨਾ ਤੇਰੇ ਨੇ ਫਿਰ ਕੀ ਹੋ ਗਿਆ?
ਤੇਰੇ ਯਾਰ ਤੂੰ ਰੱਖ ਚਾਚਾ ਗੀਜੇ ਗੀਜੇ ਪਾਲਾ।
ਹੋਰ ਕੋਈ ਨਾ ਕੋਈ ਨਾ,
ਮੈਂ ਕੀ ਕਰੂੰ, ਤੂੰ ਫੜ ਲਾ ਯਾਰ।
ਲੈ ਆ ਲਫਾਫਾ ਦੇ ਜੀ।
ਹਾਂ, ਮੈਨੂੰ ਕੈਨੇਡਾ ਲੈ ਜੀ,
ਮਾ
ਹਾਂ
ਆ ਲਓ, ਇਹ ਚ ਪਾ ਲਓ ਜੀ।
ਪੱਕਾ ਤੂੰ ਦੇਖੀ ਜਾਈਂ।
ਹਾਂ ਇਹ ਪਾ।
ਮੈਨੂੰ ਕੈਨੇਡਾ ਲੈ ਜਾਏਗਾ?
ਹਾਂ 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 ਪੱਕਾ, ਤੂੰ ਜਾਣਦੇ ਸਹੀ, ਇੱਕ ਵਾਰੀ ਦੇਖੀ ਜਾਈਂ।
ਦਿਖਾਏਗਾ ਮੈਨੂੰ ਗੋਰੇ?
ਚਲੋ ਸੇਠ ਜੀ ਚੰਗਾ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ ਜੀ, ਓਕੇ ਜੀ, ਓਕੇ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਹੋਰ ਹਾਂ
ਸਤਿ ਸ਼੍ਰੀ
ਠੀਕ ਹੈ ਜੀ,
ਠੀਕ ਠੀਕ।
ਅਕਾਲ ਜੀ। ਓਕੇ ਜੀ।
ਚੰਗਾ ਜੀ।
ਚੱਲੀਏ ਬਾਪੂ।
ਹਾਂ ਹਾਂ ਚਲੋ ਚੱਲ ਮੋੜ ਤੇਰਾ।
ਚੱਲੀਏ।
ਹਾਂ ਹਾਂ ਚਲੋ।
ਲੈ ਆ ਆ ਗਏ।
ਜੰਗ ਜਿੱਤ ਲਈ ਬੇਬੇ ਅੱਜ।
ਅੱਛਾ, ਆ ਗਏ ਪੁੱਤ?
ਹੋਰ ਆ ਜਾ ਛੋਟੇ ਭਾਈ।
ਬਹਿ ਜਾ ਚਾਚਾ।
ਹੋਰ ਹੋਰ ਆ ਜਾ, ਅੰਦਰ ਹੀ ਆ ਜਾ।
ਆ ਹੀ ਗਏ ਹੈ।
ਹੁਣ ਮੈਂ ਵੀ ਜਾਊਂ ਕੈਨੇਡਾ।
ਹਾਂ ਹਾਂ, ਆ ਜਾ।
ਚੱਲਾਂਗੇ, ਹੁਣ ਚੱਲਾਂਗੇ।
ਚੱਲ ਅੰਦਰ ਹੀ ਬਹਿ ਜਾਓ। ਆ ਪ੍ਰਦੀਪ, ਆਦੇ ਚਾਚੂ ਨੂੰ ਲੈ ਕੇ ਜਾ ਅੰਦਰ।
ਦੱਸਣਾ ਬੇਬੇ।
ਅੱਛਾ, ਕੋਈ ਨਾ ਕੋਈ ਨਾ, ਚੱਲ। ਲੱਗਦਾ ਅੱਜ ਤਾਂ ਬਾਜੀ ਜਿੱਤ ਲਈ। ਦੇਖਾਂ, ਪੁੱਛਾਂ ਤਾਂ ਸਹੀ।
ਆ ਸੁਣਦੀ ਆ?
ਹਾਂ, ਮੈਂ ਕਿਹਾ ਪਾਣੀ ਦੀ ਘੁੱਟ ਲਿਆਵਾਂ।
ਆ ਲੈ। ਉਹ ਪਾਣੀ ਕੋਈ ਨਾ, ਫੇਰ ਪੀ ਲਾਂਗੇ, ਪਹਿਲਾਂ ਤਾਂ ਸਾਂਭ।
ਲਿਆਂਦੇ।
ਹੋਰ ਹੁਣ ਤਾਂ ਖੁਸ਼ ਆ?
ਲੋ, ਖੁਸ਼ ਕਿਵੇਂ ਹੋਵਾਂ?
ਹੋਰ ਹੁਣ
ਮੈਂ ਆਪਣੇ ਦੋਸਤ ਨੂੰ ਵੀ ਖੁਸ਼ਖਬਰੀ ਦੇ ਕੇ ਆਉਣੀ ਬਾਪੂ।
ਪੁੱਤ ਹੋਰ
ਹੁਣ ਆਪਾਂ ਛੇਤੀ ਛੇਤੀ ਕੰਮ ਬਣਾ ਲਾਂਗੇ।
ਖੁਸ਼ਖਬਰੀ ਦੇਣੀ ਆ ਪੁੱਤ, ਬਾਹਰ ਬਾਹਲਾ ਰੌਲਾ ਨਹੀਂ ਪਾਉਣਾ।
ਨਾ, ਮੈਂ ਦੱਸਦਾ ਨਹੀਂ ਕਿਸੇ ਨੂੰ।
ਹਾਂ।
ਲੋਕ ਤੈਨੂੰ ਪਤਾ ਨਹੀਂ ਪੁੱਤ ਮਾਸੀ।
ਹੋਰ ਹੁਣ ਬਸ ਹਾਂ।
ਨਾ ਯਾਰ, ਲਾ ਦਿੰਦੇ ਆ।
ਐਵੇਂ ਦੋ ਕੁ ਦਿਨ।
ਬਾਹਰ ਨਾ ਕਿਸੇ ਨੂੰ ਦੱਸੀ।
ਨਾ, ਮੈਂ ਦੱਸਦਾ ਨਹੀਂ।
ਠੀਕ ਹੈ ਨਾ? ਹਾਂ।
ਪਰਮਾਤਮਾ ਦੀ ਕਿਰਪਾ ਨਾਲ।
ਹਾਂ, ਚੱਲ ਵਧੀਆ ਹੋ ਗਿਆ ਸੱਚੇ ਪਾਤਸ਼ਾਹ ਦਾ।
ਚੱਲ ਹੁਣ ਤਾਂ ਖੁਸ਼ ਆ?
ਹਾਂ, ਜਾ ਜਾ।
ਹਾਂ, ਰੱਜ ਕੇ ਰੋਟੀ ਖਾ ਲਈ ਹੱਥ ਨੇ।
ਹਾਂ ਹਾਂ, ਓਕੇ ਓਕੇ।
ਮੈਂ ਜਾ ਕੇ ਆਉਣਾ ਮਾੜਾ ਜਿਹਾ।
ਠੀਕ ਠੀਕ, ਜਾ ਜਾ।
ਜਾ ਪੁੱਤ ਜਾ।
ਠੀਕ ਹੈ।
ਬਾਹਰ ਨਾ ਜਾਈਂ ਕਿਸੇ ਪਾਸੇ।
ਆ ਜੀ ਟਾਈਮ ਨਾਲ।
ਠੀਕ ਹੈ, ਠੀਕ ਹੈ।
ਹਾਂ।
ਕਿਸੇ ਚੀਜ਼ ਨਾ ਫੜ ਕੇ ਖਾਈਂ।
ਨਹੀਂ ਨਹੀਂ ਬੇਬੇ।
ਆਹੋ, ਲੈ ਕਿੰਨਾ ਖੁਸ਼ ਹੋ ਗਿਆ।
ਹੋਰ ਲੈ ਹੋਣਾ ਹੀ ਆ।
ਦੇ ਚਿਹਰੇ ਤੇ
ਜਵਾਕ ਨੇ। ਹੁਣ ਤੂੰ ਮੇਰੀ ਗੱਲ ਧਿਆਨ ਨਾਲ ਸੁਣ।
ਹਾਂ।
ਉਹਨੇ ਦੇਖ ਆਪਾਂ ਨੂੰ ਜ਼ਮੀਨ ਤਾਂ ਨਾਂ ਕਰਾਤੀ, ਠੀਕ ਆ ਨਾ? ਨਾਲੇ ਨੇ ਆਪਾਂ ਨੂੰ ਪੈਸੇ ਦਵਾਤੇ। ਹੁਣ ਕਿਤੇ ਇਹ ਨਾ ਹੋਵੇ ਕੱਲ ਤੈਨੂੰ ਚਾਰ ਨਾ ਦੇਈ ਜਾਵੇ।
ਹੈ ਪੁੰਨ ਨਹੀਂ ਲਵਾਏ।
ਹਾਂ।
ਹਾਂ।
ਹੋਰ ਹੁਣ ਸੇਵਾ ਤੂੰ ਬਸ ਗਾਹਾਂ ਨੂੰ ਵੀ ਐਂ ਸੇਵਾ ਕਰੀ ਉਹਦੀ।
ਸੇਵਾ ਕਰਦੇ ਤਾਂ ਲਵਾਏ ਨੇ। ਤੂੰ ਨਾ ਸੇਵਾ ਕਰਾ।
ਆ ਤੂੰ ਨਾ ਸੇਵਾ, ਹੋਰ ਤੂੰ ਨਾ ਮੈਥੋਂ ਲੱਤਾਂ ਲੜਾ ਲੀਆਂ ਆਪਦੀਆਂ। ਜਾ ਲਿਆ ਪਾਣੀ।
ਕਦੇ ਖੁਸ਼ ਵੀ ਹੋ ਜਾ ਕਰ, ਹੱਸ ਵੀ ਲਿਆ ਕਰ ਕਦੇ। ਜਦ ਦੇਖ ਮੱਥਾ ਤਿਉੜੀ ਰੱਖਦਾ ਮਾਂ ਦਾ ਪੁੱਤ। ਸੇਵਾ ਕਰਦੀ ਇਹਦੀ, ਕਰਦੀ ਆ ਸੇਵਾ, ਕਿਤੇ ਤੂੰ ਨਾ ਮੈਥੋਂ ਸੇਵਾ ਕਰਾ ਲਈ। 3 ਕਿੱਲੇ ਪਟੋ।